ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰਾਂ ਨੂੰ ਅਸੀਂ ਸੱਦਾ ਪੱਤਰ ਭੇਜਿਆ ਸੀ, ਰਿਆੜ ਸਾਹਿਬ ਉਹਨਾਂ ਨੂੰ ਲੈ ਕੇ ਸਾਡੇ ਕੋਲ ਪਹੁੰਚ ਚੁੱਕੇ ਆ। ਆਓ ਉਹਨਾਂ ਨੂੰ ਜੀ ਆਇਆਂ ਕਹੀਏ। ਰਿਆੜ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਜੀ, ਜੈ ਹਿੰਦ ਤੇਜਪਾਲ ਜੀ, ਕੀ ਹਾਲ ਚਾਲ ਆ?
ਜੈ ਹਿੰਦ ਜੀ ਡਾਕਟਰ ਸਾਹਿਬ। ਹਾਲ ਚਾਲ ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ।
ਆਹ ਤੁਸੀਂ ਵਧੀਆ ਕੀਤਾ, ਡਾਕਟਰ ਸਾਹਿਬ ਨੂੰ ਨਾਲ ਲੈ ਕੇ ਪਹੁੰਚ ਗਏ ਸਾਡੇ ਕੋਲ।
ਬਿਲਕੁਲ ਤੇਜਪਾਲ ਜੀ, ਸਮੇਂ ਦੇ ਮੁਤਾਬਕ ਤੁਸੀਂ ਡਿਊਟੀ ਲਾਈ, ਮੈਂ ਕਿਹਾ ਵੀ ਮੈਡਮ ਹੁਣਾਂ ਨੂੰ ਨਾਲ ਲੈ ਕੇ ਚੱਲਦੇ ਹਾਂ।
ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ। ਹੁਣ ਇੱਕ ਕੰਮ ਹੋਰ ਕਰੋ ਫਿਰ, ਜਿਹੜੀ ਆਪਣੀ ਰਸਮ ਬਣੀ ਆ ਉਹ ਪੂਰੀ ਕਰ ਲਈਏ ਪਹਿਲਾਂ।
ਹੂੰ। ਕਰਦੇ ਜੀ, ਬਿਲਕੁਲ ਜੀ, ਬਿਲਕੁਲ। ਆ ਡਾਕਟਰ ਮੈਡਮ ਜਸਪ੍ਰੀਤ ਕੌਰ ਜੋ Punjab Agriculture University Ludhiana ਦੇ ਮਾਈਕਰੋਬਾਇਓਲੋਜੀ ਡਿਪਾਰਟਮੈਂਟ ਦੇ ਵਿੱਚ ਸੇਵਾ ਨਿਭਾ ਰਹੇ ਨੇ।
ਜੀ ਜੀ ਜੀ।
ਔਰ ਮੈਡਮ ਹੁਣਾਂ ਦਾ ਆਪਣੇ ਇਸ ਸਬਜੈਕਟ ਦੇ ਵਿੱਚ ਚੰਗਾ ਤਜਰਬਾ ਔਰ ਅੱਜ ਆਪਾਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ।
ਹੂੰ ਜੀ, ਜ਼ਰੂਰ ਕਰਾਂਗੇ, ਜਾਣਕਾਰੀ ਲਵਾਂਗੇ। ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ।
ਤੇ ਤੁਹਾਡੇ ਕੋਲੋਂ ਅਸੀਂ ਜਾਣਕਾਰੀ ਲਵਾਂਗੇ।
ਬਿਲਕੁਲ ਜੀ।
ਤੇ ਅੱਛਾ, ਮੈਨੂੰ ਇੱਕ ਗੱਲ ਦੱਸੋ, ਕੱਲ ਪਰਸੋਂ ਕੀ ਹੋਇਆ, ਨੰਜੂ ਹੁਣਾਂ ਦੇ ਟੱਬਰ ਚੋਂ ਕੋਈ ਬੰਦਾ ਬਿਮਾਰ ਹੋ ਗਿਆ ਹੈ, ਉਹ ਬੰਦਾ ਨਾ ਲੱਭੇ ਉਹਨਾਂ ਨੂੰ ਹਸਪਤਾਲ ਲਿਜਾਣ ਨੂੰ।
ਹੂੰ ਹੂੰ। ਹੂੰ ਲੈ,
ਐਡਾ ਵੱਡਾ ਟੱਬਰ ਸੀ ਇਹਨਾਂ ਦਾ ਹੈ, ਮੁੜ ਕੇ ਭੱਜੇ ਫਿਰਨ ਉਹ ਤੇ ਗੁਆਂਢੀਆਂ ਤੋਂ ਫਿਰ ਉੱਥੋਂ ਫੜ ਕੇ ਫੇਰ ਕਹਿੰਦੇ ਜੀ ਇਹ ਐਂਬੂਲੈਂਸ ਮੰਗਾਓ, ਕਿਤੇ ਹੋਰ ਬੰਦੇ ਨੇ ਜਾ ਕੇ ਉਹ ਨੀਵੀਂ ਪੱਤੀ ਵਾਲਿਆਂ ਦੇ ਨੇ, ਉਹ ਵਿਚਾਰਾ ਉਹਨੂੰ ਹਸਪਤਾਲ ਲੈ ਕੇ ਗਿਆ।
ਹੂੰ। ਹੂੰ।
ਘਰ ਚੋਂ ਕੋਈ ਉਹਨਾਂ ਦੇ ਕੰਮ ਨਹੀਂ ਆਇਆ।
ਵੇਖੋ ਤੇਜਪਾਲ ਜੀ, ਪਿੰਡਾਂ ਦੇ ਵਿੱਚ ਕਿੰਨੀ ਤਰਾਸਦੀ ਬਣ ਗਈ ਇਸ ਚੀਜ਼ ਦੀ।
ਆਹ
ਭਈ ਸਾਂਝੇ ਪਰਿਵਾਰ ਹੁੰਦੇ ਸੀ ਤੇ ਕਦੇ ਮੈਨੂੰ ਲੱਗਦਾ ਵੀ ਮਾੜੇ ਪਤਲੀ ਬਿਮਾਰੀ ਦਾ ਪਤਾ ਹੀ ਨਹੀਂ ਲੱਗਦਾ।
ਜੀ, ਬਿਲਕੁਲ ਬਿਲਕੁਲ।
ਕਦੇ ਢਿੱਡ ਦੁਖਣਾ, ਸਿਰ ਦੁਖਣਾ, ਇਹ ਤਾਂ ਗੱਲਾਂ ਹੀ ਨਹੀਂ ਹੁੰਦੀਆਂ ਰਹੀਆਂ। ਬੁਖਾਰ ਬਖੂਰ ਮਾੜਾ ਪਤਲਾ ਤਾਂ ਵੈਸੇ ਲੱਥ ਜਾਂਦਾ ਰਿਹਾ।
ਜੀ ਜੀ ਜੀ। ਆਹ
ਤੇ ਹੁਣ ਫਿਰ ਇਕੱਲੇ ਇਕੱਲੇ ਰਹਿ ਗਏ ਆ ਤੇ ਗਵਾਂਢੀ ਨੂੰ ਵੀ ਕੋਈ ਲੈਣ ਦੇਣ ਨਹੀਂ ਗਾ ਮੈਨੂੰ ਲੱਗਦਾ ਵੀ।
ਹੂੰ ਅੱਗੇ ਨਾ ਰਿਆੜ ਸਾਹਿਬ ਆਪਾਂ ਸੁਣੀਦਾ ਹੁੰਦਾ ਸੀ ਵੀ ਸ਼ਹਿਰਾਂ 'ਚ ਨਾ ਨਾਲ ਦੇ ਘਰ ਵਾਲੇ ਤੁਹਾਨੂੰ ਜਾਣਦੇ ਨਹੀਂ ਹੈਂ, ਫੇਰ ਕੋ ਆਪਣੇ ਬੰਦੇ ਕੋ ਬਾਹਰ ਜਿਹੜੇ ਗਏ ਆ ਦੂਜੇ ਦੇਸ਼ਾਂ 'ਚ, ਉੱਥੋਂ ਖਬਰਾਂ ਆਉਣੀਆਂ ਵੀ ਸਾਨੂੰ ਨਹੀਂ ਜੀ ਪਤਾ ਨਾਲ ਦੇ ਘਰ 'ਚ ਕੌਣ ਰਹਿੰਦਾ ਤੇ ਹੁਣ ਇੱਕ ਪਿੰਡ ਜਿਹਦੇ 'ਚ ਅਸੀਂ ਐਨੇ ਪਤਾ ਨਹੀਂ ਕਿੰਨੇ ਕਿੰਨੇ ਹਜ਼ਾਰਾਂ ਸਾਲਾਂ ਦੇ ਰਹਿਣ ਡਏ ਆ ਇਕੱਠੇ ਇੱਕ ਦੂਜੇ ਦੇ ਲਾਗੇ, ਉੱਥੇ ਵੀ ਇਹ ਕੰਮ ਹੋਣ ਲੱਗ ਪਿਆ।
ਹਾਂ, ਹੂੰ ਕੌਣ ਰਹਿੰਦਾ। ਹਾਂ, ਹੂੰ ਆਹ ਆ ਬਿਲਕੁਲ ਜੀ। ਵੇਖੋ, ਸਾਂਝੇ ਪਰਿਵਾਰ ਦੀ ਜਿਹੜੀ ਬਰਕਤ ਸੀ ਨਾ, ਉਹ ਹੌਲੀ ਹੌਲੀ ਆਪਾਂ ਖਤਮ ਕਰ ਲਈ।
ਆਹ
ਤੇ ਗੱਲ ਵਿੱਚ ਤੇਜਪਾਲ ਜੀ ਕੁਝ ਵੀ ਨਹੀਂ ਹੁੰਦੀ, ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਤੇ ਐਵੇਂ ਮੂੰਹ ਬਣਾਈ ਫਿਰਨਾ ਤੇ ਉਹ ਸਾਂਝਾ ਪਰਿਵਾਰ ਹੀ ਟੁੱਟ ਜਾਂਦਾ।
ਬਿਲਕੁਲ ਬਿਲਕੁਲ। ਆਹ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਆਹ
ਤੇ ਆ ਤੁਸੀਂ ਦੱਸਣ ਤੇ ਡਏ ਹੋ ਭਈ ਕੋਈ ਬੰਦਾ ਹੀ ਨਹੀਂ ਮਿਲਦਾ ਮੁੜ ਕੇ ਵੀ ਆ ਇਹਨੂੰ ਲੈ ਜਾ ਉੱਥੇ।
ਹਾਂ, ਹੁਣ ਤੀ ਆ ਆ ਦੇਖੋ ਤੁਸੀਂ ਇੱਕ ਚੀਜ਼ ਹੋਰ ਦੇਖੋ ਭਈ ਕਈ ਪਰਿਵਾਰ ਹੈਗੇ ਆ ਜਿਨ੍ਹਾਂ ਨੇ ਆਪਣੀ ਇਹ ਜਿਹੜੀ ਰਵਾਇਤ ਆ, ਜਿਹੜੀ ਆਪਣਾ ਟੱਬਰ ਆ, ਉਹ ਇਕੱਠੇ ਰੱਖੇ ਆ।
ਹੈਂ ਹਾਂ ਹੂੰ ਆ ਬਿਲਕੁਲ ਜੀ, ਜ਼ਰੂਰੀ ਵੀ ਆ।
ਹੈਂ, ਉੱਥੇ ਉੱਥੇ ਨਾ ਕਿਸੇ ਨੂੰ ਦਿਮਾਗੀ ਰੋਗ ਹੋਵੇ, ਹੈਂ, ਨਾ ਕੋਈ ਮਾੜੀ ਮੋਟੀ ਗੱਲ ਕੋਈ ਕਿਸੇ ਨੂੰ ਤੰਗ ਕਰੇ।
ਹੂੰ ਹੂੰ ਆਹ ਹਾਂ
ਹੈਂ, ਮਾੜੀ ਮੋਟੀ ਗੱਲ ਤੰਗ ਕੀ ਕਰੂ, ਪੰਜਾਹ ਤੇ ਬੰਦੇ ਹੁੰਦੇ ਘਰ 'ਚ ਆਪਣੇ, ਐ ਆ ਨਾ ਸੁਣੂ ਕੋਈ ਦੂਜਾ ਸੁਣ ਲੂ।
ਦੂਜਾ ਸੁਣ ਲਓ, ਬਿਲਕੁਲ।
ਹੈਂ, ਹੁਣ ਅਸੀਂ ਉਹ ਡਾਕਟਰ ਲੱਭਦੇ ਆ ਜਿਨ੍ਹਾਂ ਨੂੰ ਜਾ ਕੇ ਅਸੀਂ ਦੱਸਣਾ ਮੇਰੇ ਦਿਮਾਗ ਤੇ ਆਹ ਚੱਲਦਾ ਹੈ।
ਆ ਜੀ ਮੇਰੇ ਤੇ ਸਟ੍ਰੈਸ ਵਾ, ਮੇਰੇ ਤੇ ਆਹ ਵਾ, ਕਈ ਚੀਜ਼ਾਂ ਚੱਲਦੀਆਂ ਰਹਿੰਦੀਆਂ।
ਆਹ ਆਹ ਬਿਲਕੁਲ ਬਿਲਕੁਲ।
ਵੇਖੋ ਸਾਂਝੇ ਪਰਿਵਾਰ ਦੇ ਵਿੱਚ ਤੇਜਪਾਲ ਜੀ ਬਰਕਤ ਹੀ ਬਰਕਤ।
ਹਾਂ, ਅੱਛਾ, ਇੱਕ ਟੱਬਰ ਬਹੁਤ ਵਧੀਆ, ਉਹ ਲੰਬੜਦਾਰ ਜੋਗਿੰਦਰ ਸਿੰਘ ਹੋਣਾ ਦੇ ਨਾ ਮਹਾਰਾਜ ਉਹਨਾਂ ਨੇ।
ਹੂੰ ਹਾਂ
ਤੇ ਮੈਂ ਕੱਲ ਉਹਨਾਂ ਨੂੰ ਪੁੱਛਾਂ, ਮੈਂ ਕਿਹਾ ਲੰਬੜਦਾਰ ਜੀ ਕਿਸਾਨ ਮੇਲੇ ਆ ਗਿਆ, ਤੁਸੀਂ ਜਾਣਾ ਨਹੀਂ?
ਹੂੰ
ਕਹਿੰਦੇ ਸਾਡੇ ਤਾਂ ਸਾਰਾ ਟੱਬਰ ਇੱਕ ਥਾਂ ਚੋਂ ਕੁੜਤੇ ਪਜਾਮੇ ਸਮਾਈ ਫਿਰਦਾ ਵੀ ਸਾਰੇ ਇਕੱਠੇ ਹੀ ਜਾਣਾ ਮੇਲੇ 'ਚ, ਕੋਈ ਇੱਧਰ ਉੱਧਰ ਹੋਇਆ ਪਤਾ ਲੱਗ ਜੂ ਉਹ ਬੰਦਾ ਆਪਣਾ ਹੀ ਆ।
ਵੇਖੋ ਜੀ ਤੇਜਪਾਲ, ਗੱਲ ਤੇ ਠੀਕ ਆ, ਆ ਛੱਬੀ ਸਤਾਈ ਨੂੰ ਮੇਲਾ ਵਾ ਤੇ ਮੈਨੂੰ ਲੱਗਦਾ ਵੱਧ ਚੜ੍ਹ ਕੇ ਲੋਕ ਆਉਣਗੇ ਪੰਜਾਬ ਦੇ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚੋਂ ਆ ਪੂਰਾ ਫਾਇਦਾ ਲੈਣਗੇ।
ਆਹ ਆਹ ਹਾਂ ਹਾਂ, ਬਹੁਤ ਵਧੀਆ ਗੱਲ ਆ।
ਹਾਂ ਹੂੰ
ਇੱਕ ਫਾਇਦਾ ਆਪਾਂ ਹੋਰ ਲੈਣਾ, ਸਬਜ਼ੀ ਜਿਹੜੀ ਆਪਾਂ ਮੰਡੀ ਲੈ ਕੇ ਜਾਈਦੀ ਨਾ,
ਮੈਨੂੰ ਲੱਗਦਾ ਮੰਡੀਆਂ ਦੇ ਭਾਅ ਇਹ ਲੱਗਦੇ ਆ।
ਆਏ ਆ ਵੀ ਸੁਣਾਈਏ।
ਸੁਣਾਓ ਜੀ।
ਹਾਂ, ਮੰਡੀਆਂ ਦੇ ਭਾਅ ਅੱਜ ਜਿਹੜੇ ਰਹੇ ਰਿਆੜ ਸਾਹਿਬ ਅਲੱਗ-ਅਲੱਗ ਮੰਡੀਆਂ ਚੋਂ ਇਦਾਂ ਆ। ਆਲੂ ਜਲੰਧਰ ਵਿਕਿਆ ਜੀ ਚਾਰ ਸੌ ਰੁਪਏ ਕੁਇੰਟਲ, ਫਿਰੋਜ਼ਪੁਰ ਨੌ ਸੌ ਰੁਪਏ, ਫਾਜ਼ਿਲਕਾ ਚੌਦਾਂ ਸੌ ਰੁਪਏ ਕੁਇੰਟਲ, ਬੁਢਲਾਡਾ ਨੌ ਸੌ ਪੰਜਾਹ ਰੁਪਏ, ਅਹਿਮਦਗੜ੍ਹ ਬਾਰਾਂ ਸੌ ਰੁਪਏ ਤੇ ਮਲੋਟ ਆਲੂ ਅੱਜ ਪੰਜ ਸੌ ਰੁਪਏ ਫੀ ਕੁਇੰਟਲ ਵਿਕਿਆ ਜੀ।
ਹਾਂਜੀ
ਪਿਆਜ਼ ਨੌ ਸੌ ਨੂੰ ਵਿਕਿਆ ਜਲੰਧਰ, ਸਤਾਰਾਂ ਸੌ ਨੂੰ ਫਿਰੋਜ਼ਪੁਰ, ਫਾਜ਼ਿਲਕਾ ਵਿਕਿਆ ਜੀ ਪੱਚੀ ਸੌ ਰੁਪਏ ਕੁਇੰਟਲ, ਬੁਢਲਾਡਾ ਅਠਾਰਾਂ ਸੌ, ਅਹਿਮਦਗੜ੍ਹ ਬਾਈ ਸੌ ਤੇ ਮਲੋਟ ਪਿਆਜ਼ ਅੱਜ ਤੇਰਾਂ ਸੌ ਰੁਪਏ ਫੀ ਕੁਇੰਟਲ ਪਾ ਰਿਹਾ।
ਹਾਂਜੀ
ਟਮਾਟਰ ਜਲੰਧਰ ਤੇਰਾਂ ਸੌ, ਅਠਾਰਾਂ ਸੌ ਤੇ ਪੰਜਾਹ ਰੁਪਏ ਉੱਪਰ ਫਿਰੋਜ਼ਪੁਰ, ਫਾਜ਼ਿਲਕਾ ਛੇ ਹਜ਼ਾਰ ਰੁਪਏ, ਸਤਾਈ ਸੌ ਰੁਪਏ ਬੁਢਲਾਡਾ, ਅਹਿਮਦਗੜ੍ਹ ਤਿੰਨ ਹਜ਼ਾਰ ਤੇ ਟਮਾਟਰ ਦਾ ਅੱਜ ਦਾ ਭਾਅ ਪੱਚੀ ਸੌ ਰੁਪਏ ਜੀ ਮਲੋਟ ਮੰਡੀ 'ਚ ਰਿਹਾ।
ਹੂੰ ਹਾਂਜੀ ਹੂੰ ਹੂੰ ਹਾਂਜੀ
ਬੈਂਗਣ ਜਲੰਧਰ ਚੌਦਾਂ ਸੌ ਰੁਪਏ ਤੇ ਚਾਰ ਹਜ਼ਾਰ ਰੁਪਏ ਕੁਇੰਟਲ ਫਿਰੋਜ਼ਪੁਰ, ਦੋ ਹਜ਼ਾਰ ਨੂੰ ਫਾਜ਼ਿਲਕਾ, ਬਾਈ ਸੌ ਨੂੰ ਬੁਢਲਾਡਾ, ਅਹਿਮਦਗੜ੍ਹ ਬੈਂਗਣ ਅੱਜ ਤਿੰਨ ਹਜ਼ਾਰ ਰੁਪਏ ਕੁਇੰਟਲ ਤੇ ਮਲੋਟ ਉਨੱਤੀ ਸੌ ਰੁਪਏ ਫੀ ਕੁਇੰਟਲ ਅੱਜ ਬੈਂਗਣ ਦਾ ਭਾਅ ਰਿਹਾ।
ਹੂੰ ਹੂੰ ਹਾਂਜੀ ਹੂੰ ਹਾਂਜੀ
ਘੀਆ ਜਲੰਧਰ ਵਿਕਿਆ ਜੀ ਬਾਰਾਂ ਸੌ ਰੁਪਏ ਕੁਇੰਟਲ, ਫਿਰੋਜ਼ਪੁਰ ਚਾਰ ਹਜ਼ਾਰ ਰੁਪਏ, ਅਹਿਮਦਗੜ੍ਹ ਪਚਵੰਜਾ ਸੌ ਰੁਪਏ ਤੇ ਮਲੋਟ ਘੀਏ ਦਾ ਅੱਜ ਦਾ ਭਾਅ ਜਿਹੜਾ ਰਿਹਾ ਜੀ ਸੋਲਾਂ ਸੌ ਰੁਪਏ ਫੀ ਕੁਇੰਟਲ।
ਹੂੰ ਹਾਂਜੀ ਹੂੰ ਹਾਂਜੀ
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ ਜੀ।
ਹੁਣ ਡਾਕਟਰ ਸਾਹਿਬ ਤੁਹਾਡੇ ਨਾਲ ਆਏ ਆ, ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ।
ਹੂੰ
ਜਿੱਦਾਂ ਤੁਸੀਂ ਦੱਸਿਆ ਵੀ ਮਾਈਕਰੋਬਾਇਓਲੋਜੀ ਦੇ ਡਾਕਟਰ ਆ ਤੇ ਇਹਨਾਂ ਨਾਲ ਫਿਰ ਇਦਾਂ ਦੀ ਕੋਈ ਗੱਲ ਕਰਾਂਗੇ।
ਹਾਂਜੀ
ਡਾਕਟਰ ਸਾਹਿਬ, ਅੱਜ ਜਿਹੜੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ, ਸਾਡਾ ਅੱਜ ਦਾ ਵਿਸ਼ਾ ਹੈ ਜੀ ਸਰਦ ਰੁੱਤ ਦੀਆਂ ਖੁੰਬਾਂ ਦੀ ਸਫਲ ਕਾਸ਼ਤ।
ਬਿਲਕੁਲ ਜੀ।
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਤੁਸੀਂ ਨੰਬਰ ਨੋਟ ਕਰ ਲਓ। ਸਾਡਾ ਨੰਬਰ ਹੈ ਸਿਫ਼ਰ ਇੱਕ ਇੱਕ ਇਕਿਆਸੀ ਦੋ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫ਼ਰ ਇੱਕ ਇੱਕ ਇਕਿਆਸੀ ਦੋ ਇਕਿਆਸੀ ਬਤਾਲੀ ਚੌਂਹਠ। ਡਾਕਟਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਹਾਂ ਖੇਤੀਬਾੜੀ ਤੇ ਆਪਾਂ ਕਰਦੇ ਹੀ ਹਾਂ।
ਹਾਂਜੀ।
ਖੇਤੀਬਾੜੀ ਦੇ ਵਿੱਚ ਇੱਕ ਤਾਂ ਹੈਗਾ ਵੀ ਉਹੀ ਛਮਾਹੀ ਨੂੰ ਸਾਡੇ ਪੈਸੇ ਆ ਗਏ ਜਾਂ ਸਾਲ ਬਾਅਦ ਆ ਗਏ, ਉਹ ਤਾਂ ਸਾਡੀ ਫਸਲ ਜਿਹੜੀ ਹੈਗੀ ਹੈਗੀ ਆ।
ਹੂੰ ਹੂੰ ਬਿਲਕੁਲ।
ਹੁਣ ਜਿਹੜਾ ਜ਼ੋਰ ਲੱਗਾ ਹੋਇਆ ਖਾਸ ਕਰਕੇ ਉਸ ਅਦਾਰੇ ਦਾ ਜਿਹਨੂੰ ਆਪਾਂ ਕਿਸਾਨੀ ਦਾ ਮੱਕਾ ਕਹਿੰਦੇ ਆ, Punjab Agriculture University, ਉਹ ਜ਼ੋਰ ਲੱਗਾ ਹੋਇਆ ਜਿਹੜੇ ਸਹਾਇਕ ਧੰਦੇ ਨੇ ਉਹਨਾਂ ਤੇ।
ਬਿਲਕੁਲ।
ਉਹਨਾਂ ਚੋਂ ਇੱਕ ਸਹਾਇਕ ਧੰਦਾ ਜਿਹੜਾ ਖੁੰਬਾਂ ਦਾ, ਤੇ ਬਹੁਤ ਸਾਰੇ ਲੋਕ ਆ ਜਿਹੜੇ ਇਸ ਧੰਦੇ ਵੱਲ ਆ ਵੀ ਰਹੇ ਆ।
ਹੂੰ ਹੂੰ
ਜਦੋਂ ਅਸੀਂ ਖੇਤੀਬਾੜੀ ਦੀ ਗੱਲ ਕਰਦੇ ਆ, ਖੁੰਬਾਂ ਦੀ ਕਾਸ਼ਤ ਜਿਹੜੀ ਆ ਖੇਤੀ ਦੇ ਵਿੱਚ, ਇਹ ਕਿੰਨੀ ਕੁ ਲਾਹੇਵੰਦੀ ਸਾਡੇ ਲਈ ਹੋ ਸਕਦੀ ਹੈ?
ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਕਿਹਾ ਵੀ ਖੇਤੀ ਧੰਦੇ ਜਿਹੜੇ ਸਹਾਇਕ ਧੰਦੇ ਆ, ਉਹ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ, ਕਰ ਰਹੇ ਉਹਦੇ ਵੱਲ ਜ਼ੋਰ ਜ਼ਿਆਦਾ ਦੇ ਰਹੇ ਹਾਂ।
ਜੀ।
ਖੁੰਬਾਂ ਦਾ ਸਭ ਤੋਂ ਵਿਲੱਖਣ ਚੀਜ਼ ਕੀ ਹੈਗੀ ਹੈ ਕਿ ਇਹ ਇੱਦਾਂ ਦੀ ਚੀਜ਼ ਹੈ ਜਿਹੜੀ ਤੁਹਾਡੀ ਮਿੱਟੀ ਦੀ ਸਿਹਤ, ਤੁਹਾਡੀ ਸਿਹਤ, ਤੁਹਾਡੀ ਉਤਪਾਦਨ, ਤੁਹਾਡਾ ਮੁਨਾਫਾ, ਇਹ ਸਾਰੀ ਚੀਜ਼ਾਂ ਵਧਾਉਂਦੀ ਹੈ।
ਹੂੰ ਹੂੰ
ਹੁਣ ਮੈਂ ਇਹਨੂੰ ਜਰਾ ਖੋਲ੍ਹਦੀ ਹਾਂ।
ਹੂੰ
ਜਿੱਦਾਂ ਝੋਨਾ ਤੇ ਕਣਕ ਲਾਈ ਆਪਾਂ, ਉਹਦੇ ਚੋਂ ਤੂੜੀ ਪਰਾਲੀ ਨਿਕਲੀ। ਪਰਾਲੀ ਸਾਡੇ ਲਈ ਕਿੱਡੀ ਵੱਡੀ ਸਮੱਸਿਆ ਬਣੀ ਹੋਈ ਹੈ
ਹਾਂ,
ਹੂੰ
ਬਿਲਕੁਲ ਜੀ।
ਕਿ ਉਹਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ।
ਹੂੰ
ਹੂੰ
ਸੋ ਖੁੰਬਾਂ ਦੀ ਕਾਸ਼ਤ ਜਿਹੜੀ ਹੈ ਤੂੜੀ ਪਰਾਲੀ ਦੇ ਉੱਤੇ ਹੀ ਅਸੀਂ ਕਰਦੇ ਹਾਂ।
ਹੂੰ
ਹੂੰ
ਸੋ ਤੂੜੀ ਪਰਾਲੀ ਦੇ ਉੱਤੇ ਅਸੀਂ ਉਹਦੀ ਕੰਪੋਸਟ ਬਣਾ ਲੈਂਦੇ ਹਾਂ।
ਹੂੰ
ਤਿੰਨ ਮਹੀਨੇ ਦੇ ਅੰਦਰ ਅੰਦਰ ਸਾਡੇ ਕੋਲ ਜਿਹੜੀ ਆ ਖੁੰਬ ਤਿਆਰ ਹੋ ਜਾਂਦੀ ਹੈ। ਬਟਨ ਖੁੰਬ ਦੀ ਜੇ ਮੈਂ ਗੱਲ ਕਰਾਂ, ਢੀਂਗਰੀ ਖੁੰਬ ਜਿਹੜੀ ਉਹ ਦੋ ਮਹੀਨਿਆਂ ਦੇ ਅੰਦਰ ਤਿਆਰ ਹੋ ਜਾਂਦੀ।
ਹੂੰ
ਸਭ ਤੋਂ ਤੇਜ਼ ਜਿਹੜੀ ਸਬਜ਼ੀ ਆਪਾਂ ਕਹੀਏ ਵੀ ਜਿਹੜੀ ਲੱਗਦੀ ਹੈ।
ਹਾਂ
ਹੂੰ
ਉਸ ਰਹਿੰਦ ਖੂੰਹਦ ਚੋਂ ਆਪਾਂ ਸਬਜ਼ੀ ਕੱਢ ਲਈ, ਉਹਨੂੰ ਵੇਚ ਲਿਆ, ਉਹ ਤੋਂ ਮੁਨਾਫਾ ਆ ਗਿਆ,
ਹੂੰ
ਹੂੰ
ਤੇ ਜਿਹੜੀ ਪਿੱਛੇ ਰਹਿੰਦ ਖੂੰਹਦ ਹੁਣ ਬਚ ਗਈ ਆ,
ਹੂੰ
ਹੂੰ
ਇਹ ਦੁਬਾਰਾ ਜਦੋਂ ਮਿੱਟੀ 'ਚ ਪਾ ਦੇਣੀ ਆ ਤੇ ਮਿੱਟੀ ਦੀ ਸਿਹਤ ਨੂੰ ਇਹਨੇ ਦੁਬਾਰਾ ਚੰਗਾ ਕਰ ਦੇਣਾ।
ਹੂੰ
ਜੀ।
ਸੋ ਇਹਦੇ ਚੋਂ ਅਸੀਂ ਸਾਰੇ ਦੇ ਵਿੱਚੋਂ ਅਸੀਂ ਵਿੱਚੋਂ ਪੈਸਾ ਵੀ ਕੱਢ ਲਿਆ, ਖੁਰਾਕ ਵੀ ਕੱਢ ਲਈ
ਹੂੰ
ਹੂੰ
ਤੇ ਦੁਬਾਰਾ ਮਿੱਟੀ ਦੀ ਸਿਹਤ ਅਸੀਂ ਚੰਗੀ ਕਰ ਦਿੱਤੀ।
ਜੀ।
ਹੂੰ
ਸੋ ਇਹ ਸਾਰੇ ਨਾਲ ਕੀ ਹੋ ਗਿਆ ਕਿ ਖੇਤੀ ਦੇ ਵਿੱਚ ਸੰਭਾਵਨਾਵਾਂ, ਜਿਹੜਾ ਸਾਡਾ ਉਤਪਾਦਨ ਹੈ, ਸਾਡੇ ਕੋਲ ਮੁਨਾਫਾ ਹੈ, ਉਹ ਸਾਰਾ ਕੁਝ ਵੀ ਵੱਧ ਗਿਆ, ਤੇ ਜਿਹੜੇ ਸਾਡਾ ਸਹਾਇਕ ਧੰਦਾ ਦੇ ਤੌਰ ਤੇ ਜਿਹੜੀ ਹੈ ਉਹ ਵੀ ਜਿਹੜਾ ਕੰਮ ਆਪਣਾ ਹੋ ਗਿਆ,
ਹੂੰ ਹੂੰ ਹੂੰ
ਉਹਦਾ ਵੀ ਆਪਾਂ ਨੂੰ ਫਾਇਦਾ ਹੋ ਗਿਆ।
ਹਾਂਜੀ।
ਜੀ ਜੀ।
ਅੱਛਾ ਡਾਕਟਰ ਸਾਹਿਬ, ਬੜੀ ਵਧੀਆ ਗੱਲ ਜਿਹੜੀ ਤੁਸੀਂ ਖੁੰਬਾਂ ਦੀ ਗੱਲ ਕਰ ਰਹੇ ਹੋ ਕਿ ਕਿਵੇਂ ਇਹ ਇੱਕ ਸਾਡੇ ਕਿਸਾਨ ਭਰਾਵਾਂ ਲਈ ਸਹਾਈ ਹੋ ਸਕਦੀ ਹੈ।
ਹਾਂਜੀ ਹਾਂਜੀ।
ਹੂੰ
ਜਦੋਂ ਆਪਣੇ ਜੀਵਨ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਖੁੰਬਾਂ ਦੀ ਜਿਹੜੀ ਕੀ ਮਹੱਤਤਾ ਹੈ ਔਰ ਆਪਣੀ ਅਸੀਂ ਖੁਰਾਕ ਦਾ ਇੱਕ ਕਾਫੀ ਲੋਕ ਇਹਨੂੰ ਖੁਰਾਕ ਦਾ ਹਿੱਸਾ ਬਣਾ ਵੀ ਚੁੱਕੇ ਨੇ, ਤੇ ਇਹ ਕਿਵੇਂ ਸਾਡੇ ਵਾਸਤੇ ਸਹਾਈ ਹੋ ਸਕਦੀਆਂ?
ਹੂੰ ਹੂੰ ਹਾਂਜੀ। ਖੁੰਬਾਂ ਦੀ ਮੈਂ ਜੇ ਗੱਲ ਕਰਾਂ, ਇਹ ਨਾ ਤਾਂ ਸਬਜ਼ੀ ਹੈਗੀ ਹੈ ਤੇ ਨਾ ਇਹਨੂੰ ਆਪਾਂ ਮੀਟ ਅੰਡੇ 'ਚ ਪਾ ਸਕਦੇ ਹਾਂ।
ਹੂੰ ਜੀ
ਬਿਲਕੁਲ।
ਸੋ ਇਹ ਖਾਣਯੋਗ ਉੱਲੀ ਹੈ।
ਹੂੰ
ਹੂੰ
ਕੁਦਰਤ ਨੇ ਸਾਨੂੰ ਬੜੀ ਅਨੋਖੀ ਚੀਜ਼ ਦਿੱਤੀ ਹੈ, ਖਾਣਯੋਗ ਉੱਲੀ ਹੈ, ਜਿਹਨੂੰ ਆਪਾਂ ਬੜੇ ਆਸਾਨੀ ਨਾਲ ਉਗਾ ਲੈਂਦੇ ਹਾਂ।
ਹੂੰ
ਜੀ।
ਸੋ ਇਹ ਜੇ ਆਪਾਂ ਆਪਣੀ ਰੋਜ਼ਾਨਾ 'ਚ ਅਸੀਂ ਦੋ ਤੋਂ ਤਿੰਨ ਖੁੰਬਾਂ ਰੋਜ਼ ਖਾ ਲਈਏ
ਹੂੰ
ਹੂੰ
ਤੇ ਇਹਦੇ ਨਾਲ ਸਾਨੂੰ ਬਹੁਤ ਸਾਰੇ ਲਾਭ ਹੈ। ਜੇ ਮੈਂ ਹੁਣ ਸ਼ੁਰੂ ਕਰਾਂ ਪਹਿਲੀ ਗੱਲ ਪ੍ਰੋਟੀਨ ਤੋਂ, ਜਿੰਨੇ ਆਪਣੇ ਵੈਜੀਟੇਰੀਅਨ ਡਾਈਟ ਖਾਣ ਵਾਲੇ ਨੇ, ਜਿਹੜੇ ਸ਼ਾਕਾਹਾਰੀ ਭੋਜਨ ਖਾਂਦੇ ਨੇ, ਉਹਨਾਂ ਨੂੰ ਪ੍ਰੋਟੀਨ ਦੀ ਕਮੀ ਰਹਿੰਦੀ ਹੈ। ਤੇ ਜਿਹੜਾ ਇਹ ਹੈਗੀਆਂ ਖੁੰਬਾਂ ਹੈਗੀਆਂ, ਇਹਨਾਂ 'ਚ ਸੁੱਕੀਆਂ ਖੁੰਬਾਂ 'ਚ ਪੱਚੀ ਤੋਂ ਲੈ ਕੇ ਪੈਂਤੀ ਪਰਸੈਂਟ ਤੱਕ ਜਿਹੜਾ ਆਪਣਾ ਪ੍ਰੋਟੀਨ ਹੁੰਦਾ, ਤੇ ਪ੍ਰੋਟੀਨ ਦੀ ਜਿਹੜੀ ਕੁਆਲਿਟੀ ਹੈ, ਗੁਣਵੱਤਾ ਹੈ, ਉਹ ਵੀ ਬਹੁਤ ਵਧੀਆ ਹੁੰਦੀ ਹੈ।
ਹਾਂਜੀ।
ਤੇ ਦੂਜੀ ਜਿਹੜੀ ਇਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਇਹਦੇ ਚ ਵਿਟਾਮਿਨ ਡੀ, ਅੱਜ ਕੱਲ ਅਸੀਂ ਦੇਖਦੇ ਹਾਂ ਵੀ ਗੋਡਿਆਂ ਦਾ ਦਰਦ ਬਹੁਤ ਰਹਿੰਦਾ, ਸੋ ਵਿਟਾਮਿਨ ਡੀ ਜਿਹੜਾ ਆ ਆਪਾਂ ਨੂੰ ਖੁਰਾਕ ਚੋਂ ਹੀ ਜੇ ਆਪਾਂ ਇਹਨੂੰ ਸ਼ਾਮਿਲ ਕਰ ਲੈਂਦੇ ਹਾਂ, ਤਿੰਨ ਕੁ ਖੁੰਬਾਂ ਆਪਾਂ ਔਨ ਐਨ ਐਵਰੇਜ ਖਾਣੀਆਂ ਸ਼ੁਰੂ ਕਰ ਦਈਏ ਦਿਨ ਦੀਆਂ, ਤਾਂ ਵਿਟਾਮਿਨ ਡੀ ਜਿਹੜਾ ਆਪਾਂ ਨੂੰ ਮਿਲਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਇਹਦੇ ਚ vitamin B one, B six, B two, B five, ਇਹਦੇ ਨਾਲ ਨਾਲ ਵਿਟਾਮਿਨ ਸੀ ਤੇ ਤੀ- ਹੋਰ ਕੀ ਹੈ, ਫੋਲਿਕ ਐਸਿਡ, ਇਹ ਸਾਰੇ ਵੀ ਮ- ਮੌਜੂਦ ਹੁੰਦਾ। ਉਸ ਤੋਂ ਬਾਅਦ ਜੇ ਖਣਿਜ ਤੱਤਾਂ ਦੀ ਗੱਲ ਕਰੀਏ ਤਾਂ ਖਣਿਜ ਤੱਤਾਂ ਦੇ ਵਿੱਚ ਇਹਦੇ ਵਿੱਚ ਫਾਸਫੋਰਸ ਤੇ ਪੋਟਾਸ਼ੀਅਮ ਹੁੰਦਾ। ਹੁਣ ਜੇ ਪੋਟਾਸ਼ੀਅਮ ਜਿਹੜੀ ਹੈ, ਪੋਟਾਸ਼ੀਅਮ ਸਾਡੇ ਸਰੀਰ 'ਚ ਜਿਹੜਾ ਕੋਲੇਸਟ੍ਰੋਲ ਹੈ ਉਹਨੂੰ ਵਧਣ ਨਹੀਂ ਦਿੰਦਾ।
ਬਿਲਕੁਲ।
ਇਹਦੇ ਤੋਂ ਇਲਾਵਾ ਜਿਹੜੀਆਂ ਖੁੰਬਾਂ ਨੇ, ਇਹਦੇ 'ਚ ਇਦਾਂ ਦੇ ਫਾਈਬਰ ਹੁੰਦੇ ਆ ਜਿਹੜੇ ਘੁਲਦੇ ਨਹੀਂ, ਸੋ ਉਹ ਆਪਣੀ ਜਿਹੜੀ ਅ, ਸਾਡੀ ਪਾਚਨ ਤੰਤਰ ਹੈ ਉਹਦੀ ਸਿਹਤ ਨੂੰ ਬਹੁਤ ਵਧੀਆ ਕਰਦੇ ਆ। ਅਸੀਂ ਸੁਣਦੇ ਰਹੇ ਹਾਂ ਪੁਰਾਣੇ ਟਾਈਮ 'ਚ ਵੀ ਜਿਹਦਾ ਢਿੱਡ ਵਾਲਾ ਭਾਂਡਾ ਸਾਫ਼ ਹੈ ਉਹਦੀ ਸਿਹਤ ਚੰਗੀ ਹੈ। ਸੋ ਇਹ ਆਪਣੀ ਇਸ ਕੰਮ ਤੇ ਕੰਮ ਕਰਦੀ ਹੈ ਵੀ ਖੁੰਬ ਨੂੰ ਖਾਂਦੇ ਆ ਤਾਂ ਸਾਡਾ ਪਾਚਨ ਤੰਤਰ ਵਧੀਆ ਹੋ ਜਾਂਦਾ, ਜਿਹਦੇ ਨਾਲ ਤੁਹਾਡੀ ਜਿਹੜੀ ਹੈ ਰੋਗਾਂ ਨਾਲ ਲੜਨ ਦੀ ਸਮਰੱਥਾ ਹੋਗੀ ਤੇ ਤੁਹਾਡੀ ਅਦਰਵਾਈਜ਼ ਜਿਹੜੀ ਸਿਹਤ ਹੈ ਉਹ ਵਧੀਆ ਹੋ ਜਾਂਦੀ ਹੈ। ਇਹ ਤੋਂ ਇਲਾਵਾ ਇਹਦੇ ਚ ਇੱਕ ਜਿਹੜਾ ਖਾਸ ਗੁਣ ਹੈ ਕਿ ਇਹਦੇ ਚ ਜਿਹੜੇ ਪੋਲੀਸੈਕਰਾਈਡ ਹੈ, ਤੁਹਾਨੂੰ ਕੈਂਸਰ, ਸ਼ੂਗਰ ਵਰਗੀਆਂ ਜਿਹੜੀਆਂ ਬਿਮਾਰੀਆਂ ਉਹਦੇ ਤੋਂ ਵੀ ਜਿਹੜੀ ਰਾਹਤ ਦਿੰਦੇ ਆ, ਉਹ ਵੀ ਘਟਾਉਣ ਚ ਸਮਰੱਥ ਹੈ ਇਹ।
ਦੇਖੋ, ਜਿਹੜੀਆਂ ਗੱਲਾਂ ਤੁਸੀਂ ਕੀਤੀਆਂ, ਇਹ ਸੁਣ ਕੇ ਤਾਂ ਲੱਗਦਾ ਵੀ ਖੁੰਬਾਂ ਖਾਣੀਆਂ ਬਹੁਤ ਜ਼ਰੂਰੀ ਆ।
ਜਾਪਦਾ।
ਹੈ ਹਾਂ, ਦੇਖੋ ਇੰਨੇ ਇਹਦੇ ਗੁਣ ਆ, ਹਾਂ, ਵਿਟਾਮਿਨ ਆ, ਸਾਰਾ ਕੁਝ ਹੀ ਆ। ਇਹ ਤਾਂ ਬਹੁਤ ਸਾਰੀਆਂ ਗੱਲਾਂ ਅਹ, ਦੱਸੀਆਂ ਡਾਕਟਰ ਸਾਹਿਬ ਨੇ। ਅੱਛਾ ਡਾਕਟਰ ਸਾਹਿਬ, ਜਦੋਂ ਹੁਣ ਅਹ, ਆਪਾਂ ਦੇਖ ਰਹੇ ਹਾਂ ਵੀ ਮੌਸਮ ਬਦਲ ਰਿਹਾ, ਹੁਣ ਸਰਦੀ ਆ ਰਹੀ ਆ, ਤੇ ਸਰਦੀਆਂ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਆ, ਤੁਸੀਂ ਜਿਹੜੀ ਗੱਲ ਕਰਦੇ ਸੀਗੇ ਬਟਨ ਖੁੰਬਾਂ ਦੀ, ਤੇ ਜ਼ਿਆਦਾਤਰ ਗੱਲ ਜਿਹੜੀ ਆ ਉਹ ਬਟਨ ਖੁੰਬਾਂ ਦੀ ਹੁੰਦੀ ਹੈ। ਸਰਦੀਆਂ 'ਚ ਕੀ ਆਪਾਂ ਸਿਰਫ ਬਟਨ ਖੁੰਬਾਂ ਦੀ ਕਾਸ਼ਤ ਕਰਨੀ ਆ ਜਾਂ ਕੋਈ ਹੋਰ ਵੀ ਖੁੰਬ ਹੈਗੀ ਆ ਜਿਹਦੀ ਆਪਾਂ ਕਾਸ਼ਤ ਕਰ ਸਕਦੇ ਆ?
ਹਾਂਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਕੁੱਲ ਪੰਜ ਖੁੰਬਾਂ ਦੀ ਜਿਹੜੀ ਕਾਸ਼ਤ ਕਰਨੀ ਸਿਫਾਰਿਸ਼ ਕੀਤੀ ਹੈ ਜੀ ਪੂਰੇ ਸਾਲ ਦੇ ਵਿੱਚ, ਜਿਹਦੇ ਚ ਤਿੰਨ ਖੁੰਬਾਂ ਬਟਨ ਖੁੰਬ ਹੋ ਗਈ, ਢਿੰਗਰੀ ਹੋ ਗਈ, ਛਟਾਕੀ ਹੋ ਗਈ, ਇਹਨਾਂ ਨੂੰ ਅਸੀਂ ਸਰਦੀਆਂ ਦੇ ਮੌਸਮ 'ਚ ਉਗਾਉਂਦੇ ਹਾਂ, ਤੇ ਗਰਮ ਰੁੱਤ 'ਚ ਸਾਡੇ ਕੋਲ ਪਰਾਲੀ ਤੇ ਜਿਹੜੀ ਹੈ ਮਿਲਕੀ ਖੁੰਬ ਹੁੰਦੀ ਹੈ। ਤੇ ਹੁਣ ਜਿਹੜਾ ਸਾਡਾ ਮੌਸਮ ਆ ਰਿਹਾ, ਇਹਦੇ 'ਚ ਬਟਨ ਖੁੰਬ ਨੂੰ ਲੋਕੀ ਜ਼ਿਆਦਾ ਜਾਣਦੇ ਕਰਕੇ ਜਿਹੜੀ ਇਹਦੀ ਜ਼ਿਆਦਾ ਗੱਲਬਾਤ ਹੁੰਦੀ ਹੈ। ਜਿਹੜੀ ਦੂਸਰੀ ਖੁੰਬ ਹੈ ਢੀਂਗਰੀ, ਇਹਦੀ ਬੜੀ ਆਸਾਨੀ ਨਾਲ ਜਿਹੜੀ ਅਸੀਂ ਕਾਸ਼ਤ ਜਿਹੜੀ ਹੈ ਕਰ ਸਕਦੇ ਹਾਂ, ਕਿਸਾਨ ਵੀਰ ਉਹ ਤੋਂ ਮੁਨਾਫਾ ਜਿਹੜਾ ਕਮਾ ਸਕਦੇ ਆ।
ਹੂੰ ਸੋ ਗੱਲ ਇਹ ਆ ਤੇਜਪਾਲ ਜੀ, ਖੁੰਬਾਂ ਦੇ ਵਿੱਚ ਮੁਨਾਫਾ ਵੀ
ਹਾਂਜੀ।
ਹੈਗਾ ਹੂੰ ਹੈਗੇ ਹੈਗੇ ਬਿਲਕੁਲ।
ਹੈਗਾ, ਵਿਟਾਮਿਨ ਤੇ ਹੈਗੇ ਹੈਗੇ ਹਾਂ। ਅੱਛਾ ਡਾਕਟਰ ਸਾਹਿਬ, ਆ ਜਦੋਂ ਆਪਾਂ ਖੁੰਬਾਂ ਦੀ ਗੱਲ ਕਰ ਰਹੇ, ਭਾਵੇਂ ਢੀਂਗਰੀ ਦੀ ਗੱਲ ਕਰਦੇ ਜਾਂ ਦੂਸਰੀਆਂ ਖੁੰਬਾਂ ਦੀ ਗੱਲ ਕਰਦੇ, ਤੇ ਇਹਨਾਂ ਨੂੰ ਉਗਾਉਣ ਦਾ ਢੰਗ, ਲਾਉਣ ਦਾ ਢੰਗ ਜਿਹੜਾ ਵਾ, ਉਹ ਸਾਰੀਆਂ ਖੁੰਬਾਂ ਨੂੰ ਇੱਕੋ ਜਿਹਾ ਹੀ ਹੁੰਦਾ?
ਨਹੀਂ ਨਹੀਂ, ਜੇ ਹਰੇਕ ਖੁੰਬ ਦਾ ਜਿਹੜਾ ਕਾਸ਼ਤ ਕਰਨ ਦਾ ਤਰੀਕਾ ਉਹ ਥੋੜਾ ਥੋੜਾ ਹਰੇਕ ਤੋਂ ਵੱਖਰਾ।
ਹੂੰ ਜਿਵੇਂ ਹੁਣ ਸਾਡੇ ਕਿਸਾਨ ਭਰਾ ਜਿਹੜੇ ਉਹ ਸੁਣ ਰਹੇ ਨੇ, ਦੇਖ ਵੀ ਰਹੇ ਨੇ, ਤੇ ਹੁਣ ਆਉਣ ਵਾਲੀ ਜਿਹੜੀ ਖੁੰਬ ਵਾ ਸਰਦੀਆਂ ਦੀ ਆਪਣੀ ਜਿਹੜੀ ਖੁੰਬ ਵਾ, ਉਹ ਬਟਨ ਖੁੰਬ ਜਿਹੜੀ ਆ, ਉਹਨੂੰ ਲਾਉਣ ਦਾ ਕੀ ਤਰੀਕਾ ਹੋਵੇਗਾ?
ਹਾਂਜੀ, ਹਾਂਜੀ ਹਾਂਜੀ, ਬਟਨ ਖੁੰਬ, ਜਿਹੜੀ ਬਟਨ ਖੁੰਬ ਹੈ ਇਹਨੂੰ ਜੇ ਮੈਂ ਡਿਵਾਈਡ ਕਰਾਂ, ਇਹ ਤਿੰਨ ਮਹੀਨਿਆਂ ਦੀ ਸਾਡੀ ਫਸਲ ਹੈ।
ਬਿਲਕੁਲ।
ਤਿੰਨ ਮਹੀਨਿਆਂ ਨੂੰ ਅਸੀਂ ਤਿੰਨ ਪਹਿਲੇ ਮਹੀਨੇ 'ਚ ਅਸੀਂ ਲੰਬੀ ਵਿਧੀ ਨਾਲ ਕੰਪੋਸਟ ਤਿਆਰ ਕਰਦੇ ਹਾਂ।
ਹੂੰ
ਅਠਾਈ ਦਿਨ ਸਾਡੇ ਕੰਪੋਸਟ ਤਿਆਰ ਕਰਨ ਨੂੰ ਲੱਗਦੇ ਆ।
ਹੂੰ
ਤੂੜੀ ਪਰਾਲੀ 'ਚ ਅਸੀਂ ਕੁਛ ਖਾਦਾਂ ਰਲਾ ਕੇ, ਯੂਨੀਵਰਸਿਟੀ ਨੇ ਪੰਜ ਫਾਰਮੂਲੇ ਦਿੱਤੇ ਨੇ, ਆਜ਼ਾਦ ਕੀਤੇ ਨੇ, ਜਿਹੜੇ ਪੰਜਾਬ ਦੀਆਂ ਕੰਡੀਸ਼ਨ ਦੇ ਹਿਸਾਬ ਨਾਲ ਅਸੀਂ ਬਣਾਏ ਨੇ।
ਹੂੰ
ਹੂੰ
ਉਹਨਾਂ 'ਚੋਂ ਕੋਈ ਫਾਰਮੂਲਾ ਵਰਤ ਕੇ ਜਿਹੜਾ ਕਿਸਾਨ ਵੀਰ ਹੈ ਉਹ ਕੰਪੋਸਟ ਤਿਆਰ ਕਰ ਸਕਦਾ।
ਹੂੰ
ਸੋ ਉਹ ਕੰਪੋਸਟ ਗਲੀ ਸੜੀ ਤੂੜੀ ਨਹੀਂ ਆਪਾਂ ਨੂੰ ਚਾਹੀਦੀ, ਆਪਾਂ ਉਸ ਫਾਰਮੂਲੇ ਨਾਲ ਕੰਪੋਸਟ ਤਿਆਰ ਕਰਨੀ ਹੈ।
ਜੀ।
ਸੋ ਅਠਾਈ ਦਿਨ ਤੋਂ ਬਾਅਦ ਅਸੀਂ ਕੰਪੋਸਟ ਦੇ ਵਿੱਚ ਬਿਜਾਈ ਕਰਦੇ ਹਾਂ ਇੱਕ ਪਰਸੈਂਟ ਦੇ ਹਿਸਾਬ ਨਾਲ।
ਹੂੰ
ਹੂੰ
ਜਿੰਨੀ ਆਪਣੀ ਕੰਪੋਸਟ ਹੈ, ਕੁਆਂਟਲ ਕੰਪੋਸਟ 'ਚ ਕਿਲੋ ਬੀਜ ਨਾਲ ਅਸੀਂ ਬਿਜਾਈ ਕਰ ਦਿੰਦੇ ਹਾਂ।
ਹੂੰ
ਅੱਛਾ ਜੀ।
ਸੋ ਬਿਜਾਈ ਕਰਨ ਤੋਂ ਵੀਹ ਪੱਚੀ ਦਿਨ ਜਿਹੜਾ ਆਪਣਾ ਅਗਲਾ ਬਿਜਾਈ ਦਾ ਟਾਈਮ ਆ ਗਿਆ, ਮਹੀਨਾ ਉਸ 'ਚ ਲੱਗਦਾ ਆਪਣਾ।
ਹੂੰ
ਵੀਹ ਤੋਂ ਪੱਚੀ ਦਿਨ 'ਚ ਜਾਲਾ ਜਿਹੜਾ ਖੁੰਬ ਦਾ ਸਾਰੀ ਕੰਪੋਸਟ 'ਚ ਫੈਲ ਜਾਂਦਾ।
ਹਾਂਜੀ।
ਉਸ ਤੋਂ ਬਾਅਦ ਅਸੀਂ ਉਹਦੇ 'ਤੇ ਕੇਸਿੰਗ ਮਿੱਟੀ ਕਰਦੇ ਹਾਂ ਤੇ ਕੇਸਿੰਗ ਮਿੱਟੀ ਕਰਨ ਤੋਂ ਬਾਅਦ ਅਸੀਂ ਪਾਣੀ ਲਾਉਣਾ ਸ਼ੁਰੂ ਕਰਦੇ ਹਾਂ।
ਹੂੰ
ਉਹ ਤੋਂ ਪਹਿਲਾਂ ਦੋ ਮਹੀਨੇ ਅਸੀਂ ਪਾਣੀ ਨਹੀਂ ਲਾ ਰਹੇ ਹੁੰਦੇ।
ਹੂੰ
ਹੂੰ
ਸੋ ਪਾਣੀ ਲਾਣਾ ਸ਼ੁਰੂ ਕਰਦੇ ਹਾਂ। ਪਾਣੀ ਲਾਉਣ ਤੋਂ ਬਾਅਦ ਇਹ ਸਾਰੇ ਸਮੇਂ ਦੇ ਵਿੱਚ ਬਿਜਾਈ ਤੇ ਕੇਸਿੰਗ 'ਚ ਤੀਹ ਦਿਨ ਲੱਗ ਜਾਂਦੇ ਨੇ।
ਹੂੰ
ਅੱਛਾ ਜੀ।
ਉਹ ਤੋਂ ਬਾਅਦ ਪਾਣੀ ਲਾਉਣ ਤੋਂ ਬਾਅਦ ਸਾਡੇ ਖੁੰਬਾਂ ਦੇ ਕਿਣਕੇ ਆਣੇ ਸ਼ੁਰੂ ਹੋ ਜਾਂਦੇ ਤੇ ਤੀਜੇ ਮਹੀਨੇ ਸਾਡੇ ਕੋਲ ਉਪਜ ਜਿਹੜੀ ਆ ਉਹ ਆਣੀ ਸ਼ੁਰੂ ਹੋ ਜਾਂਦੀ ਹੈ, ਜਿਹੜੀ ਤੀਹ ਤੋਂ ਪੰਤਾਲੀ ਦਿਨ ਜਿਹੜੀ ਹੈ ਉਹ ਚੱਲਦੀ ਰਹਿੰਦੀ ਹੈ।
ਹੂੰ ਚੱਲਦੀ ਰਹਿੰਦੀ, ਵਾਹ,
ਠੀਕ ਹੈ।
ਜਿਹਨੂੰ ਤੁਸੀਂ ਤਿੰਨ ਵਾਰੀਆਂ ਤਿੰਨ ਤੜਾਈਆਂ 'ਚ ਜਿਹੜੀਆਂ ਖੁੰਬਾਂ ਆ ਉਹ ਲੈ ਸਕਦੇ ਹੋ।
ਤੋੜ ਸਕਦੇ। ਹਾਂ ਹਾਂ।
ਹਾਂਜੀ,
ਹੂੰ ਅੱਛਾ, ਇਹ ਤਾਂ ਤੁਸੀਂ ਸਾਰਾ ਉਹਦਾ ਦੱਸਤਾ
ਹੂੰ
ਬਟਨ ਦਾ ਜੀ।
ਜੀਵਨ ਚੱਕਰ।
ਵਾਹ।
ਹਾਂਜੀ।
ਹੁਣ ਗੱਲ ਆ ਵੀ ਜੀਵਨ ਚੱਕਰ ਦੇ ਤੇ ਬਾਅਦ ਚ ਜਾਵਾਂਗੇ, ਪਹਿਲਾਂ ਸਾਨੂੰ ਇਹ ਤਾਂ ਪਤਾ ਲੱਗੇ ਵੀ ਇਹਦਾ ਬੀਜ ਕਿੱਥੋਂ ਲੈਣਾ ਹੈ।
ਹੂੰ ਹਾਂ ਬਿਲਕੁਲ ਜੀ। ਹਾਂ।
ਐ ਨਾ ਨਾ ਹੋਵੇ ਅਸੀਂ ਗਲਤ ਕਿਸੇ ਥਾਂ ਤੋਂ ਬੀਜ ਕੇ ਤਾਂ ਲੈ ਲਈਏ, ਮੁੜ ਕੇ ਉਹ ਹੋਵੇ ਨਾ।
ਹੂੰ
ਹੂੰ
ਔਰ ਦੂਜੀ ਗੱਲ ਜਿਹੜੀ ਆ, ਜਦੋਂ ਅਸੀਂ ਬੀਜ ਲੈਣਾ ਹੈ
ਹੂੰ
ਹੂੰ
ਉਦੋਂ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਉਹ ਕਿਹੋ ਜਿਹੇ ਗੁਣ ਦੇਖ ਕੇ ਸਾਨੂੰ ਬੀਜ ਲੈਣਾ ਚਾਹੀਦਾ, ਤੇ ਜੇ ਅਸੀਂ ਤੁਹਾਡੇ ਤੱਕ ਪਹੁੰਚ ਕਰਦੇ ਹਾਂ
ਹੂੰ
ਜੀ
ਜਾਂ ਤੁਹਾਡੇ ਕਿਸੇ ਹੋਰ ਵੀ ਕੇ ਵੀ ਕੇ ਹੋ ਗਏ ਜਾਂ ਉਹਨਾਂ ਤੱਕ ਪਹੁੰਚ ਕਰਦੇ ਹਾਂ,
ਹੂੰ
ਜੀ
ਤੇ ਉੱਥੇ ਸਾਨੂੰ ਪਹਿਲਾਂ ਉਹਨਾਂ ਨੂੰ ਦੱਸਣਾ ਪੈਣਾ ਵੀ ਭਾਈ ਸਾਨੂੰ ਬੀਜ ਚਾਹੀਦਾ ਕਿ ਉਸੇ ਵੇਲੇ ਜਦੋਂ ਮਰਜ਼ੀ ਜਾਓ ਮਿਲ ਜੂਗਾ?
ਬਿਲਕੁਲ ਜੀ।
ਹਾਂਜੀ, ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਖੁੰਬਾਂ ਜਿਹੜੀਆਂ ਉੱਲੀ ਹੈ,
ਹਾਂ। ਹੂੰ
ਹੂੰ
ਸੋ ਇਹਦਾ ਬੀਜ ਜਿਹੜਾ ਆ ਇੱਦਾਂ ਪੱਕਾ ਬੀਜ ਨਹੀਂ ਹੁੰਦਾ ਜਿੱਦਾਂ ਬਾਕੀ ਫਸਲਾਂ ਦਾ, ਕੱਚਾ ਬੀਜ ਹੈ, ਸਾਨੂੰ ਮੌਕੇ 'ਤੇ ਤਿਆਰ ਕਰਨਾ ਪੈਂਦਾ।
ਹੂੰ
ਸੋ ਉਹ ਬੀਜ ਜਿਹੜਾ ਤੀਹ ਦਿਨ ਲੈ ਲੈਂਦਾ ਤਿਆਰ ਹੋਣ ਲਈ।
ਬਿਲਕੁਲ। ਹੂੰ
ਸੋ ਕਿਸਾਨ ਵੀਰ ਨੇ ਜਦੋਂ ਵੀ ਕੋਈ ਖੁੰਬ ਦਾ ਬੀਜ ਲੈਣਾ ਆ ਤਾਂ ਸਾਨੂੰ ਤੀਹ ਦਿਨ ਪਹਿਲਾਂ ਜਿਹੜੀ ਹੈ ਉਹਦੀ ਬੁਕਿੰਗ ਕਰਾ ਦੇਵੇ।
ਹੂੰ
ਤਾਂ ਕਿ ਅਸੀਂ ਸਮੇਂ ਤੱਕ ਉਹਦਾ ਬੀਜ ਜਿਹੜਾ ਉਹ ਤਿਆਰ ਕਰ ਸਕੀਏ। ਸੋ ਜਿਹੜੀ ਲੈਣ ਦੀ ਜਿਹੜੀ ਗੱਲ ਆਈ ਦੂਸਰੀ ਵੀ ਤੁਸੀਂ ਬੀਜ ਕਿੱਥੋਂ ਲੈ ਸਕਦੇ ਹੋ, ਪਹਿਲਾਂ ਤਾਂ department microbiology P A U Ludhiana ਤੋਂ ਤੁਸੀਂ ਬੀਜ ਜਿਹੜਾ ਬੁੱਕ ਕਰਾ ਸਕਦੇ ਹੋ। ਦੂਜਾ ਤੁਸੀਂ ਸਾਡੇ ਰੀਜਨਲ ਰਿਸਰਚ ਸਟੇਸ਼ਨ ਨੇ ਜਿਹੜੇ ਜਾਂ ਕੇ ਵੀ ਕੇ ਨੇ ਜਿਹੜੇ, ਉੱਥੇ ਵੀ ਅਸੀਂ ਜਿਹੜਾ ਬੀਜ ਹੈ ਉਹ ਮੁਹੱਈਆ ਕਰਾ ਦਿੰਦੇ ਹਾਂ। ਤੇ ਤੀਸਰਾ ਜਿਹੜਾ ਬਾਗਬਾਨੀ ਵਿਭਾਗ ਹੈ, ਉਹਦੀਆਂ ਕੁਝ ਲੈਬੋਰਟਰੀਜ਼ ਨੇ, ਜਿਵੇਂ ਪਟਿਆਲੇ ਲੈਬੋਰਟਰੀ ਹੈ ਉਹਨਾਂ ਦੀ, ਉਹ ਵੀ ਬੀਜ ਜਿਹੜੇ ਆ ਉਹ ਮੁਹੱਈਆ ਕਰਾਉਂਦੇ ਨੇ।
ਅੱਛਾ ਜੀ।
ਤੇ ਜੇ ਗੱਲ ਆਈਏ ਵੀ ਆਪਾਂ ਜਿਹੜਾ ਬੀਜ ਹੈ ਉਹਦੇ ਗੁਣ ਦੀ, ਸੋ ਬੀਜ ਨੂੰ ਅਸੀਂ ਸਪੌਨ ਕਹਿੰਦੇ ਆ ਜੀ। ਜਿਹੜਾ ਬੀ ਖੁੰਬ ਦਾ ਜਾਲਾ ਹੈ, ਖਾਣ ਵਾਲੀਆਂ ਖੁੰਬਾਂ ਦਾ ਜਾਲਾ, ਉਹ ਸਫੇਦ ਰੰਗ ਦਾ ਚਿੱਟਾ ਹੁੰਦਾ। ਸੋ ਜਿਹੜਾ ਬੀਜ ਜਦ ਤਿਆਰ ਕਰਦੇ ਆ, ਉਹ ਅਸੀਂ ਕਣਕ ਦੇ ਦਾਣਿਆਂ ਤੇ ਤਿਆਰ ਕਰਦੇ ਆ। ਕਣਕ ਦੇ ਦਾਣੇ ਤੋਂ ਇਹ ਉੱਲੀ ਜਿਹੜੀ ਹੈ ਉਹ ਆਪਣਾ ਪੋਸ਼ਣ ਲੈ ਕੇ ਤੇ ਕਣਕ ਦੇ ਦਾਣੇ ਨੂੰ ਖੁੰਬ ਦਾ ਦਾਣਾ ਬਣਾ ਦਿੰਦੀ ਆ, ਮਤਲਬ ਕਿ ਖੁੰਬ ਦਾ ਬੀਜ ਬਣ ਜਾਂਦਾ ਉਹ। ਸੋ ਉਹਦੇ ਵਿੱਚ ਜਦੋਂ ਤੁਸੀਂ ਬੀਜ ਦੇ ਲੈਣਾ, ਉਹ ਬੀਜ ਬਿਲਕੁਲ ਸਫੇਦ ਹੋਣਾ ਚਾਹੀਦਾ ਤੇ ਉਹਦੇ 'ਚ ਕੋਈ ਹਰੇ ਰੰਗ ਦੀ, ਨੀਲੇ ਰੰਗ ਦੀ, ਗੁਲਾਬੀ ਰੰਗ ਦੀ ਉੱਲੀ ਨਹੀਂ ਹੋਣੀ ਚਾਹੀਦੀ। ਦੂਜੀ ਗੱਲ, ਤੁਸੀਂ ਜਦੋਂ ਬੀਜ ਲੈਣਾ, ਬੀਜ ਦੇ ਉੱਪਰਲੇ ਪਾਸੇ ਰੂੰ ਲੱਗਿਆ ਹੁੰਦਾ, ਉੱਥੋਂ ਤੁਸੀਂ ਮਹਿਕ ਲੈ ਕੇ ਦੇਖਣੀ ਆ। ਤਾਜ਼ੀਆਂ ਖੁੰਬਾਂ ਦੀ ਮਹਿਕ ਆਉਂਦੀ ਹੈ ਜਿਹੜਾ ਚੰਗਾ ਬੀਜ ਹੈ। ਜੇ ਉਹਦੇ ਚੋਂ ਕੋਈ ਖੱਟੀ ਸਮੈਲ ਆ ਰਹੀ ਹੈ, ਕੋਈ ਚੰਗੀ ਅਜੀਬ ਸਮੈਲ ਆ ਰਹੀ ਹੈ, ਤਾਂ ਬੀਜ ਜਿਹੜਾ ਹਜੇ ਚੰਗਾ ਨਹੀਂ ਹੈ, ਜਾਂ ਸਮੈਲ ਆ ਹੀ ਨਹੀਂ ਰਹੀ ਤਾਂ ਉਹਦਾ ਮਤਲਬ ਹਜੇ ਬੀਜ ਬਣਿਆ ਨਹੀਂ ਹੈ। ਇਸ ਤੋਂ ਬਾਅਦ ਜਿਹੜਾ ਤੁਸੀਂ ਬੀਜ ਹੈ ਇਹਨੂੰ ਲਿਜਾਣਾ ਜਿਹੜਾ ਹੈ ਉਹ ਚਾਰ ਡਿਗਰੀ ਤੇ ਲੈ ਕੇ ਜਾਣਾ। ਜੇ ਤੁਹਾਡੇ ਕੋਲ ਇਹ ਨਹੀਂ ਹੈ ਆਪਸ਼ਨ ਵੀ ਤੁਸੀਂ ਚਾਰ ਡਿਗਰੀ ਤੇ ਲਿਜਾ ਸਕੋ ਉਹਨੂੰ, ਤਾਂ ਤੁਸੀਂ ਕੋਸ਼ਿਸ਼ ਕਰਨੀ ਕਿ ਉਹਨੂੰ ਸਵੇਰੇ ਸਵੇਰੇ ਲਿਜਾਇਆ ਜਾਵੇ ਤੇ ਸ਼ਾਮ ਨੂੰ ਲਿਜਾਇਆ ਜਾਵੇ ਤਾਂ ਕਿ ਉਹ ਧੁੱਪ ਤੋਂ ਬਚ ਸਕੇ। ਇਹ ਸਾਰੀਆਂ ਚੀਜ਼ਾਂ ਦਾ ਆਪਾਂ ਧਿਆਨ ਰੱਖ ਕੇ ਜਿਹੜਾ ਬੀਜ ਹੈ ਉਹ ਖਰੀਦਣਾ ਤੇ ਲੈਣਾ।
ਯਾਰ ਜਿਹੜੀ ਚਾਰ ਡਿਗਰੀ ਤੁਸੀਂ ਕਹੀ ਹੈ, ਇਹ ਕਿੱਦਾਂ, ਮਤਲਬ ਵੀ ਕੋਈ ਬਰਫ਼ ਦਾ ਪ੍ਰਬੰਧ ਕੀਤਾ ਜਾਵੇ, ਕਿੱਦਾਂ ਚਾਰ ਡਿਗਰੀ?
ਇਹ ਸਾਡੇ ਕੋਲ ਰੈਫਰੀਜਰੇਟਡ ਜਿਹੜੇ, ਜਿਵੇਂ ਕਿਸੇ ਨੇ ਦੋ ਕੁਇੰਟਲ ਤਿੰਨ ਕੁਇੰਟਲ ਬੀਜ ਲੈ ਕੇ ਜਾਣਾ ਤਾਂ ਉਹ ਰੈਫਰੀਜਰੇਟਡ ਵੈਨ 'ਚ ਲੈ ਜਾਵੇ, ਨਹੀਂ ਤਾਂ ਛੋਟ ਗੱਡੀਆਂ 'ਚ ਆਪਾਂ ਏਸੀ 'ਚ ਲੈ ਜਾਈਏ।
ਏਸੀ 'ਚ ਲੈ ਜਾਈਏ, ਬਸ ਆਹ ਜ਼ਰੂਰੀ ਆ ਨਾ ਗੱਲ।
ਹੁਣ ਪਤਾ ਲੱਗ
ਮੇਰੇ ਵਰਗਾ ਸਾਈਕਲ ਤੇ ਤੁਰਿਆ ਹੋਵੇ ਮੁੜ ਕੇ ਕਹੇ ਵੀ ਗਿਆ ਕੁਛ ਨਹੀਂ।
ਅੱਛਾ ਡਾਕਟਰ ਸਾਹਿਬ, ਦੇਖੋ ਸਾਡੇ ਕਿਸਾਨ ਭਰਾ ਸਾਰੇ ਚਾਹੁੰਦੇ ਨੇ, ਕਿਉਂਕਿ ਇਹ ਇੱਕ ਬੜਾ ਵੱਡਾ ਸਹਾਇਕ ਧੰਦਾ ਵਾ, ਕਾਫੀ ਕਿਸਾਨ ਜਿਹੜੇ ਨੇ ਤੁਹਾਡੇ ਕੋਲੋਂ ਸਿਖਲਾਈ ਲੈ ਕੇ ਸਟਾਰਟ ਕਰ ਵੀ ਚੁੱਕੇ, ਤੇ ਕਾਫੀ ਜਿਹੜੇ ਉਹ ਕਰਨਾ ਚਾਹੁੰਦੇ ਆ।
ਹਾਂਜੀ,
ਇੱਕ ਆਮ ਕਿਸਾਨ ਨੇ ਇਹਨੂੰ ਸਟਾਰਟ ਕਰਨਾ ਹੋਵੇ ਇਸ ਧੰਦੇ ਨੂੰ ਤੇ ਉਹਨੂੰ ਕਿਹੜੇ-ਕਿਹੜੇ ਸਾਧਨਾਂ ਦੀ ਲੋੜ ਹੈ?
ਹਾਂਜੀ।
ਤੇ ਜਿਵੇਂ ਤੁਸੀਂ ਹੁਣੇ ਹੀ ਦੱਸਿਆ, ਕੱਲ੍ਹ ਹੀ ਖਰੇ ਤੁਸੀਂ ਮੇਲਾ ਲਾ ਰਹੇ ਹੋ ਉੱਥੇ ਖੇਤਰੀ ਖੋਜ ਕੇਂਦਰ ਫਰੀਦਕੋਟ, ਤੇ ਫਿਰ ਤੁਹਾਡਾ ਬੜਾ ਵੱਡਾ ਮੇਲਾ ਜਿਹੜਾ ਉਹ ਇੱਥੇ ਲੱਗਣਾ ਵਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਛੱਬੀ ਸਤਾਈ ਨੂੰ।
ਫਰੀਦਕੋਟ ਜੀ, ਹਾਂਜੀ।
ਕਿ ਉਹਦੇ ਵਿੱਚ ਵੀ ਸਾਡੇ ਕਿਸਾਨ ਭਰਾਵਾਂ ਨੂੰ ਕੋਈ ਇਹੋ ਜਿਹਾ ਕੋਈ ਯੂਨਿਟ ਵਿਖਾਓਗੇ ਜਾਂ ਕੋਈ ਬੀਜ ਦਓਗੇ ਜਾਂ ਕੁਝ ਇਹੋ ਜਿਹੀ ਗੱਲਬਾਤ ਕਿਸਾਨਾਂ ਨਾਲ ਕਰੋਗੇ ਤਾਂ ਕਿ ਇੱਕ ਆਮ ਕਿਸਾਨ ਜਿਹੜਾ ਉਹ ਇਸ ਧੰਦੇ ਨੂੰ ਸ਼ੁਰੂ ਕਰ ਸਕੇ?
ਅਸੀਂ ਜਿਹੜਾ ਹੁਣ ਮੇਲਾ ਸਾਡਾ ਛੱਬੀ ਸਤਾਈ ਤਰੀਕ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਲੱਗ ਰਿਹਾ, ਉਹਦੇ ਅੰਦਰ ਮਾਈਕਰੋਬਾਇਓਲੋਜੀ ਵਿਭਾਗ ਦੇ ਤਿੰਨ ਸਟਾਲ ਹੋਣਗੇ ਜੀ।
ਜੀ।
ਇੱਕ ਮੇਨ ਪੰਡਾਲ ਦੇ ਵਿੱਚ ਹੋਊਗਾ, ਜਿੱਥੇ ਜਿੰਨਾ ਸਾਡਾ ਡਿਪਾਰਟਮੈਂਟ ਕੰਮ ਕਰ ਰਿਹਾ ਉਹ, ਨਾਲ ਦੀ ਨਾਲ ਖੁੰਬਾਂ ਵੀ ਰੱਖੀਆਂ ਹੋਣਗੀਆਂ, ਖੁੰਬਾਂ ਬਾਰੇ ਜਾਣਕਾਰੀ ਦਿੱਤੀ ਜਾਊਗੀ। ਇੱਕ ਸਾਡਾ ਸੇਲ ਸਟਾਲ ਹੁੰਦਾ ਜੀ, ਤੇ ਤੀਸਰਾ ਜਿਹੜਾ ਉਹ ਬੀ ਜਿਹੜੇ ਮਧੂਮੱਖੀ ਦਾ ਜਿੱਥੇ ਲੱਗਦਾ ਸਹਾਇਕ ਧੰਦਾ, ਉਹਦੇ ਨਾਲ ਸਾਡਾ ਸਟਾਲ ਲੱਗਦਾ ਜੀ। ਉਸ ਸਟਾਲ ਦੇ ਵਿੱਚ ਅਸੀਂ ਜਿੰਨੀ ਜਾਣਕਾਰੀ ਹੈ, ਜਿੰਨੀ ਟੈਕਨੀਕਲ ਜਾਣਕਾਰੀ ਹੈ ਖੁੰਬਾਂ ਦੀ, ਉਹ ਸਾਰੀ ਅਸੀਂ ਦਿੰਦੇ ਆ। ਸਾਰੇ ਸਪੈਸੀਮਨ ਅਸੀਂ ਰੱਖੇ ਹੁੰਦੇ ਆ, ਜਿਹੜੇ ਕਿਸੇ ਨੇ ਉਹ ਖੁੰਬ ਕੋਈ ਦੇਖੀ ਨਹੀਂ ਹੋਈ ਉਹ ਦੇਖ ਸਕਦਾ ਕਿਵੇਂ ਦੀ ਲੱਗਦੀ ਹੈ। ਇਹਦੇ ਤੋਂ ਇਲਾਵਾ ਅਸੀਂ ਕੀ ਕਰਦੇ ਹਾਂ ਕਿ ਮੇਲੇ ਦੇ ਅੰਦਰ ਅਸੀਂ ਬੁੱਕ ਕਰ ਲੈਂਦੇ ਹਾਂ ਬੀਜ, ਕਿਉਂਕਿ ਫਾਰਮਰ ਵਾਰੀ-ਵਾਰੀ ਨਹੀਂ ਆ ਪਾਉਂਦਾ, ਤਾਂ ਉਹ ਉੱਥੇ ਆਇਆ ਤਾਂ ਅਸੀਂ ਉਹਦੀ ਬੀਜਾਂ ਦੀ ਬੁਕਿੰਗ ਜਿਹੜੀ ਹੈ ਕਰ ਲੈਂਦੇ ਹਾਂ, ਤਾਂ ਕਿ ਅਸੀਂ ਸਮੇਂ ਤੇ ਬੀਜ ਮੁਹੱਈਆ ਕਰਾ ਸਕੀਏ।
ਵਾਹ।
ਅੱਛਾ ਰਿਆੜ ਸਾਹਿਬ, ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਨਾ, ਤੇ ਜਿੱਥੇ ਆਪਣੀਆਂ ਬੀਬੀਆਂ ਪਾਥੀਆਂ ਪੱਥਦੀਆਂ ਹੁੰਦੀਆਂ ਸੀ, ਰੂੜੀਆਂ, ਤੇ ਉਸ ਤੋਂ ਬਾਅਦ ਨਾ ਉਹ ਕਿਤੇ ਮੀਂਹ ਮੂੰਹ ਪੈਣਾ ਤੇ ਉੱਥੋਂ ਹੀ ਨਿਕਲਦੀਆਂ ਹੁੰਦੀਆਂ ਖੁੰਬਾਂ, ਤੇ ਸਾਨੂੰ ਉਦੋਂ ਪਤਾ ਨਹੀਂ ਇਹ ਖੁੰਬਾਂ ਆ, ਅਸੀਂ ਉਹਨਾਂ ਨੂੰ ਛਤਰੀਆਂ ਹੀ ਕਹੀ ਜਾਈਦਾ ਸੀ,
ਰੂੜੀਆਂ ਛਤਰੀਆਂ ਕਹਿੰਦੇ ਹੁੰਦੇ, ਨਿੱਕੀ ਨਿੱਕੀ ਤੋੜ ਵੀ ਲਿਆਉਂਦੇ ਰਹੇ ਆ।
ਤੋੜ ਲੈਣੀ, ਉਹਨੂੰ ਕਈ ਵਾਰ ਹੱਥ ਵੱਜਣਾ ਤਾਂ ਸਾਰੀ ਖਿੱਲਰ ਜਾਂਦੀ, ਜਿਹੜੀ ਹੁਣ ਤੁਸੀਂ ਖੁੰਬ ਦੀ ਗੱਲ ਕਰਦੇ ਹੋ, ਇਹ ਨਾਜ਼ੁਕ ਜਿਹੀ ਫਸਲ ਹੈ, ਇਹਨੂੰ ਇਹਦੀ ਜਦੋਂ ਤੁੜਾਈ ਕਰਨੀ ਹੈ ਤੇ ਜਾਂ ਸਾਂਭ ਸੰਭਾਲ ਕਰਨੀ ਜਾਂ ਮੰਡੀਕਰੀ ਕਰਨੀ, ਉਸ ਵੇਲੇ ਕਿਹੜ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਅਸੀਂ ਫਸਲ ਖਰਾਬ ਹੀ ਨਾ ਨਾ ਕਰ ਲਈਏ।
ਖਿੱਲਰ ਜਾਣੀ। ਬਿਲਕੁਲ।
ਬਿਲਕੁਲ ਬਿਲਕੁਲ ਜਿੱਦਾਂ ਕਿ ਜਿਹੜੀ ਖੁੰਬ ਹੈ, ਬਟਨ ਖੁੰਬ ਦੀ ਮੈਂ ਗੱਲ ਕਰਾਂ, ਤੇ ਇਹ ਇੰਡੋਰ ਕ੍ਰੌਪ ਹੈ, ਅੰਦਰ ਕਮਰੇ ਦੇ ਅੰਦਰ ਲੱਗਦੀ ਹੈ, ਤੇ ਅੰਦਰ ਤੁਹਾਨੂੰ ਤਾਪਮਾਨ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਰੱਖਣੀਆਂ ਪੈਂਦੀਆਂ, ਕੰਟਰੋਲ 'ਚ ਰੱਖਣੀਆਂ ਪੈਂਦੀਆਂ।
ਬਿਲਕੁਲ।
ਸੋ ਜਦੋਂ ਇਹਨਾਂ ਦੀ ਤੜਾਈ, ਜਦੋਂ ਇਹ ਬੀਜ ਆਉਣ, ਜਦੋਂ ਖੁੰਬ ਆਉਣ ਲੱਗਦੀ ਹੈ, ਉਦੋਂ ਆਪਣਾ ਕਮਰੇ ਦਾ ਤਾਪਮਾਨ ਜਿਹੜਾ ਚੌਦਾਂ ਤੋਂ ਅਠਾਰਾਂ ਡਿਗਰੀ ਹੁੰਦਾ। ਉਸ ਵੇਲੇ ਜਦੋਂ ਤੁਸੀਂ ਖੁੰਬ ਦੀ ਤੜਾਈ ਕਰਨੀ ਹੈ, ਪਹਿਲੀ ਗੱਲ ਜਿਹੜੀ ਧਿਆਨ 'ਚ ਰੱਖਣੀ ਹੈ ਕਿ ਖੁੰਬ ਤੁਸੀਂ ਪੱਟਣੀ ਨਹੀਂ ਹੈ, ਖੁੰਬ ਤੁਸੀਂ ਘੁਮਾ ਕੇ ਕੱਢਣੀ ਹੈ ਵਿੱਚੋਂ, ਤਾਂ ਕਿ ਪਿੱਛੇ ਜਿਹੜਾ ਬਾਕੀ ਜਾਲਾ ਫੈਲਿਆ ਹੋਇਆ ਉਹ ਖਰਾਬ ਨਾ ਹੋਵੇ। ਦੂਜੀ ਗੱਲ, ਖੁੰਬ ਦੀ ਤੜਾਈ ਕਰਨ ਵੇਲੇ ਅਸੀਂ ਕੀ ਕਰਦੇ ਹਾਂ, ਸਾਰੀਆਂ ਖੁੰਬਾਂ ਕਈ ਵਾਰੀ ਵਿੱਚੋਂ ਕੱਢ ਕੱਢ ਕੇ ਇਕੱਠੀਆਂ ਕਰਦੇ ਰਹਿੰਦੇ ਹਾਂ, ਉਹਦੇ ਨਾਲ ਸਾਰੀ ਖੁੰਬ ਗੰਦੀ ਹੋ ਜਾਂਦੀ ਹੈ, ਫਿਰ ਧੋਣ ਦੀ ਲੋੜ ਪੈਂਦੀ ਹੈ। ਸੋ ਕਿਸਾਨ ਵੀਰਾਂ ਨੂੰ ਕਰਨਾ ਕੀ ਚਾਹੀਦਾ ਕਿ ਜਦੋਂ ਖੁੰਬ ਤੋੜਦੇ ਆ ਤਾਂ ਥੱਲੋਂ ਉਹਦਾ ਜੜ ਵਾਲਾ ਪੋਰਸ਼ਨ ਜਿਹੜਾ ਹੈਗਾ ਉਹਨੂੰ ਕਰਦ ਨਾਲ ਪਹਿਲਾਂ ਹੀ ਕੱਟ ਕੇ ਸਾਫ਼ ਖੁੰਬ ਇੱਕ ਪਾਸੇ ਰੱਖ ਲੈਣ। ਤੇ ਖੁੰਬ ਜਿਹੜੀ ਹੈ, ਉਸ ਤੋਂ ਬਾਅਦ ਖੁੰਬਾਂ ਨੂੰ ਧੋਣਾ ਜਿਹੜਾ ਆ, ਸਾਡੇ ਕਿਸਾਨ ਵੀਰ ਕਈ ਧੋਂਦੇ ਆ ਕਿਉਂਕਿ ਸਫਾਈ ਨਾਲ ਤੋੜ ਨਹੀਂ ਪਾਉਂਦੇ, ਧੋਣ ਨਾਲ ਜਿਹੜੀ ਉਹਦੀ ਲਾਈਫ ਹੈ ਨਾ ਉਹ ਘਟਦੀ ਹੈ। ਸੋ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਧੋਣੀ ਨਹੀਂ ਚਾਹੀਦੀ, ਉਹਦੇ ਨਾਲ ਜ਼ਿਆਦਾ ਦੇਰ ਤੱਕ ਉਹ ਸਾਫ਼ ਰਹਿੰਦੀ, ਚਿੱਟੀ ਰਹਿੰਦੀ ਹੈ। ਸੋ ਉਹਨੂੰ ਤੁਸੀਂ ਤੋੜ ਕੇ ਥੱਲੋਂ ਕੱਟ ਕੇ ਫਿਰ ਉਹਨੂੰ ਲਿਫਾਫਿਆਂ 'ਚ ਪੈਕ ਕਰ ਸਕਦੇ ਹੋ। ਤੁਸੀਂ ਸੌ ਗੇਜ ਦਾ ਲਿਫਾਫਾ ਲਓ ਪੋਲੀ ਪ੍ਰੋਪਲੀਨ ਦਾ, ਉਹਦੇ 'ਚ ਪੈਕ ਕਰੋ, ਦੋ ਦੋ ਸੌ ਗ੍ਰਾਮ ਦੀ ਪੈਕਿੰਗ। ਜਾਂ ਤੁਸੀਂ ਕੀ ਕਰ ਸਕਦੇ ਹੋ, ਪਨਟ ਲੈ ਸਕਦੇ ਹੋ, ਛੋਟੀ ਛੋਟੀਆਂ ਕੌਲੀਆਂ ਨੀਲੇ ਰੰਗ ਦੀਆਂ ਆਉਂਦੀਆਂ, ਉਹਦੇ ਵਿੱਚ ਦੋ ਸੌ ਗ੍ਰਾਮ ਪੈਕ ਕਰਕੇ ਉੱਪਰਲੇ ਪਾਸੇ ਪੀਵੀਸੀ ਸ਼ੀਟ ਆਉਂਦੀ ਹੈ ਜੀ, ਉਹ ਰੈਸਪੀਰੇਸ਼ਨ ਵਾਲੀ ਹੁੰਦੀ ਹੈ ਜਿਹਨੂੰ ਐਂਟੀ ਫੋਗਿੰਗ ਵੀ ਕਹਿੰਦੇ ਆ, ਉਹਦੇ ਅੰਦਰ ਫਿਰ ਜਿਹੜਾ ਮੋਇਸਚਰ ਨਹੀਂ ਆਉਂਦਾ।
ਸੋ ਉਹਦੇ ਨਾਲ ਤੁਸੀਂ ਪੈਕ ਕਰਕੇ ਸੋਹਣੇ ਤਰੀਕੇ ਨਾਲ ਇਹਨੂੰ ਜਿਹੜਾ ਪਹਿਲਾਂ, ਕਿਉਂਕਿ ਇਹ ਚੌਦਾਂ ਤੋਂ ਅਠਾਰਾਂ ਡਿਗਰੀ ਟੈਂਪਰੇਚਰ ਚੋਂ ਨਿਕਲੀਆਂ ਆ, ਸੋ ਤੁਸੀਂ ਕੋਸ਼ਿਸ਼ ਇਹ ਕਰਨੀ ਹੈ ਕਿ ਛੇਤੀ ਤੋਂ ਛੇਤੀ ਇਹ ਮੰਡੀ 'ਚ ਪਹੁੰਚ ਜਾਣ ਕਿ
ਹੂੰ
ਹੂੰ
ਇਹਨਾਂ ਦਾ ਤਾਪਮਾਨ ਨਾ ਵਧੇ, ਕਿਉਂਕਿ ਜੇ
ਹੂੰ
ਹੂੰ
ਤਾਪਮਾਨ ਵੱਧਦਾ ਤਾਂ ਰੰਗ ਪੀਲਾ ਪੈਣਾ ਸ਼ੁਰੂ ਹੋ ਜਾਂਦਾ।
ਹੂੰ
ਜੀ ਜੀ
ਸੋ ਉਹੀ ਆਪਾਂ ਸਵੇਰੇ ਸਵੇਰੇ ਇਹਨੂੰ ਮੰਡੀ 'ਚ ਪਹੁੰਚਾ ਦੇਣਾ,
ਹਾਂਜੀ।
ਹੂੰ
ਸਵੇਰੇ ਸਵੇਰੇ ਤੜਾਈ ਕਰਕੇ ਸਵੇਰੇ ਸਵੇਰੇ ਮੰਡੀ 'ਚ ਪਟਾ ਪਹੁੰਚਾ ਪਹੁੰਚਾ ਦੇਣਾ।
ਹੂੰ
ਤੇ ਜੇ ਨਹੀਂ ਤਾਂ ਵੱਡੇ ਕਾਸ਼ਤਕਾਰ ਜਿਹੜੇ ਹੈਗੇ ਆ ਉਹ ਇਹਨੂੰ ਚਾਰ ਡਿਗਰੀ ਤੇ ਵੀ ਜਿਹੜਾ ਪਹੁੰਚਾ ਸਕਦੇ ਆ।
ਹੂੰ
ਹੂੰ
ਤੇ ਇੱਕ ਬਹੁਤ ਜ਼ਰੂਰੀ ਗੱਲ ਜਿਹੜੀ ਮੇਰੀ ਰਹਿ ਗਈ ਤੁਹਾਨੂੰ ਦੱਸਣੀ ਕਿ ਜਦੋਂ ਆਪਾਂ ਖੁੰਬ ਤੋੜਨੀ ਹੈ, ਖੁੰਬ ਦਾ ਸਾਈਜ਼ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ।
ਹੂੰ
ਅੱਛਾ ਜੀ।
ਜਿਹੜੀ ਖੁੰਬ ਦੀ ਟੋਪੀ ਤੇ ਡੰਡੀ ਜਦੋਂ ਬਰਾਬਰ ਸਾਈਜ਼ ਦੀ ਆ ਗਈ, ਫਿਰ ਆਪਾਂ ਹੋਰ ਨਹੀਂ ਉਡੀਕਣਾ, ਖੁੰਬ ਨੂੰ ਕੱਢ ਲੈਣਾ ਵਿੱਚੋਂ, ਕਿਉਂਕਿ ਉਹ ਤੋਂ ਬਾਅਦ ਖੁੰਬ ਥੱਲੋਂ ਖੁੱਲ ਜਾਂਦੀ ਹੈ।
ਹੂੰ ਹੂੰ
ਹੂੰ
ਖੋਲੀ ਹੋਈ ਖੁੰਬ ਦੀ ਜਿਹੜੀ ਮਾਰਕੀਟ ਆ ਸਾਨੂੰ ਪ੍ਰਾਈਸ ਜਿਹੜਾ ਨਹੀਂ ਦਿੰਦੀ। ਸੋ
ਹੂੰ
ਹੂੰ
ਜਦੋਂ ਟੋਪੀ ਡੰਡੀ ਬਰਾਬਰ ਹੋ ਗਈ, ਤੁਸੀਂ ਉਹਨੂੰ ਕੱਢ ਲੈਣਾ ਤੇ ਉਹਨੂੰ ਪੈਕ ਕਰਕੇ ਜਿਹੜਾ ਅੱਗੇ ਵੇਚ ਸਕਦੇ ਹੋ।
ਹੂੰ ਜੀ ਜੀ ਜੀ।
ਅੱਛਾ ਡਾਕਟਰ ਮੈਡਮ ਜਸਪ੍ਰੀਤ ਜੀ, ਤੁਸੀਂ ਬਹੁਤ ਵਧੀਆ ਗੱਲਾਂ ਬਾਤਾਂ ਜਿਹੜੀਆਂ ਸਾਡੇ ਕਿਸਾਨ ਭਰਾਵਾਂ ਨਾਲ ਕਰ ਰਹੇ ਹੋ। ਜੇ ਜਦੋਂ ਕਿਸਾਨ ਦੀ ਤਮੰਨਾ ਹੁੰਦੀ ਆ ਕਿ ਇੱਕ ਬਾਕਸ ਦੇ ਵਿੱਚੋਂ ਜਾਂ ਇੱਕ ਪੈਕ ਜਿਹੜਾ ਤੁਸੀਂ ਦਿੰਦੇ ਹੋ ਤੋਂ ਵੱਧ ਤੋਂ ਵੱਧ ਮੁਨਾਫਾ ਮੈਂ ਕਮਾਵਾਂ, ਵਾਧੂ ਮੁਨਾਫਾ ਕਮਾਉਣ ਵਾਸਤੇ ਉਹਨੂੰ ਕਿਹੜੀਆਂ-ਕਿਹੜੀਆਂ ਵਿਸ਼ੇਸ਼ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ?
ਹਾਂਜੀ। ਹੂੰ ਹੂੰ
ਜਿੱਦਾਂ ਤੁਸੀਂ ਮੰਡੀਕਰਨ ਦੀ ਤਾਂ ਹੁਣੇ ਗੱਲ ਕਰ ਹੀ ਰਹੇ ਸੀ ਵੀ ਇੱਦਾਂ ਇੱਦਾਂ ਲਿਜਾਣੀਆਂ ਚਾਹੀਦੀਆਂ, ਔਰ ਇਹਦੇ ਨਾਲ ਨਾਲ ਹੀ ਦੱਸ ਦਿਓ ਵੀ P A U Punjab agriculture university Ludhiana ਕੋਈ ਇਹਨਾਂ ਵਾਸਤੇ ਸਿਖਲਾਈ ਦਾ ਪ੍ਰੋਗਰਾਮ ਵੀ ਕਰਦਾ?
ਹਾਂਜੀ। ਹੂੰ ਠੀਕ ਹੈ ਜੀ। ਜਿੱਦਾਂ ਤੁਹਾਨੂੰ ਦੱਸਿਆ ਕਿ ਪੈਕਿੰਗ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ ਜਦੋਂ ਅਸੀਂ ਕੋਈ ਵੀ ਉਤਪਾਦ ਜਰਾ ਆਪਣਾ ਮਾਰਕੀਟ 'ਚ ਲੈ ਕੇ ਜਾਂਦੇ ਹਾਂ।
ਜੀ
ਹੂੰ
ਸੋ ਪੈਕਿੰਗ ਆਪਾਂ ਪਨਟ 'ਚ ਕਰੀਏ, ਉੱਤੇ ਛੋਟਾ ਜਿਹਾ ਲੇਬਲ ਲਾ ਦਈਏ ਕਿ ਇਹਦੇ 'ਤੇ ਆਹ ਗੁਣ ਨੇ, ਇਹਦੇ 'ਚ ਵਿਟਾਮਿਨ ਡੀ ਹੈ, ਉਹਦੇ ਨਾਲ ਜਿਹੜੀ ਹੈ ਵਿਜ਼ੀਬਿਲਟੀ ਪ੍ਰੋਡਕਟ ਦੀ ਵੱਧ ਜਾਂਦੀ ਹੈ ਅਤੇ ਲੋਕਾਂ ਨੂੰ ਦਿਖਣ ਲੱਗ ਪੈਂਦੀ ਹੈ ਚੀਜ਼।
ਬਿਲਕੁਲ।
ਜੀ।
ਹੂੰ
ਦੂਜੀ ਗੱਲ ਕੀ ਹੈ, ਜਦੋਂ ਆਪਣਾ ਮਾਰਕੀਟ 'ਚ ਬਹੁਤ ਜ਼ਿਆਦਾ ਗਲੱਟ ਆ ਗਿਆ, ਬਹੁਤ ਜ਼ਿਆਦਾ ਹੋ ਗਈ ਹੈ ਖੁੰਬ, ਉਸ ਵੇਲੇ ਤੁਸੀਂ ਖੁੰਬਾਂ ਤੋਂ ਹੋਰ ਉਤਪਾਦ ਬਣਾ ਸਕਦੇ ਹੋ।
ਹੂੰ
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 ਜਿਵੇਂ ਮੈਂ ਗੱਲ ਕਰਾਂ, ਕੈਨਿੰਗ ਕਰ ਸਕਦੇ ਹਾਂ। ਕੈਨਿੰਗ 'ਚ ਪੈਸਾ ਜ਼ਿਆਦਾ ਲੱਗੂਗਾ
ਹੂੰ ਹੂੰ
ਜੀ।
ਅਤੇ ਇਹ ਜੇ ਪੈਸਾ ਜ਼ਿਆਦਾ ਲੱਗ ਰਿਹਾ ਆ, ਆਪਣਾ ਛੋਟਾ ਕਿਸਾਨ ਵੀਰ ਆ, ਉਹ ਕੀ ਕਰ ਸਕਦਾ, ਉਸ ਵੇਲੇ ਖੁੰਬਾਂ ਦਾ ਅਚਾਰ ਬਣਾ ਲਵੇ, ਜਿਹੜਾ ਆਪਾਂ ਘਰੇ ਆਰਾਮ ਨਾਲ ਬਣਾ ਸਕਦੇ ਹਾਂ।
ਅੱਛਾ। ਹੂੰ
ਹੂੰ
ਅਚਾਰ ਬਣਾ ਕੇ ਜਿਹੜੀ ਵੈਲਿਊ ਹੈ ਪ੍ਰੋਡਕਟ ਦੀ ਉਹ ਵੱਧ ਜਾਂਦੀ ਹੈ, ਸੋ
ਜੀ।
ਹੂੰ
ਉਹ ਤੋਂ ਵਾਧੂ ਮੁਨਾਫਾ ਜਿਹੜਾ ਕਮਾਇਆ ਜਾ ਸਕਦਾ।
ਕਮਾਇਆ ਜਾ ਸਕਦਾ।
ਹੂੰ ਵੇਖੋ, ਹੂੰ
ਦੇਖੋ ਇਦਾਂ ਹੀ ਆ, ਸਿੱਧੀ ਵੇਚਣ ਨਾਲੋਂ ਮੇਰੇ ਹਿਸਾਬ ਨਾਲ ਜਿਹੜੇ ਜਿਹਨੂੰ ਆਪਾਂ ਪ੍ਰੋਸੈਸਿੰਗ ਕਰਦੇ ਆ, ਉਹ ਅੱਜ ਕੱਲ੍ਹ ਜ਼ਿਆਦਾ ਪੈਸਾ ਕਮਾ ਰਹੇ ਆ।
ਪ੍ਰੋਸੈਸ ਕਰ ਲਏ, ਹਾਂ
ਬਿਲਕੁਲ।
ਬਿਲਕੁਲ ਜੀ ਬਿਲਕੁਲ।
ਸੋ
ਆ ਸੋ ਇਹ ਜਿਹੜੀਆਂ ਚੀਜ਼ਾਂ ਆ, ਇਹਨਾਂ ਦਾ ਆਪਾਂ ਨੂੰ ਖਿਆਲ ਰੱਖਣਾ।
ਸੋ ਇਹਨਾਂ ਦਾ ਧਿਆਨ ਜਿਹੜਾ ਰੱਖਣਾ ਬਹੁਤ ਜ਼ਿਆਦਾ ਜ਼ਰੂਰ।
ਹੂੰ ਔਰ ਸਹਾਇਕ ਧੰਦੇ ਮੇਰੇ ਹਿਸਾਬ ਨਾਲ ਰਿਆੜ ਸਾਹਿਬ ਜ਼ਿਆਦਾ ਪੈਸਾ ਦੇ ਰਹੇ ਆ ਲੋਕਾਂ ਨੂੰ।
ਪੈਸਾ ਆ ਰਿਹਾ ਜੀ, ਹਾਂ ਬਿਲਕੁਲ, ਹਾਂ
ਆ ਤੇ ਇੱਕ ਗੱਲ ਦਾ ਹੋਰ ਖਿਆਲ ਰੱਖਣਾ, ਉੱਪਰ ਨੂੰ ਵੀ ਦੇਖੀ ਜਾਣਾ, ਪਤਾ ਲੱਗੇ ਵੀ ਅੱਜ ਤਾਪਮਾਨ ਕਿੰਨਾ ਗਿਆ
ਬਸ ਕਿੰਨਾ ਕਾ ਤਾਂ ਹੀ ਫਿਰ ਖੁੰਬਾਂ ਤੋੜੇ। ਬਿਲਕੁਲ ਜੀ।
ਆ। ਤੇ ਅਲੱਗ-ਅਲੱਗ ਸ਼ਹਿਰਾਂ ਦਾ ਤਾਪਮਾਨ ਆਇਆ ਜੇ ਕਹੋ ਤਾਂ ਸੁਣਾਈਏ।
ਸੁਣਾਓ ਜੀ, ਸੁਣਾਓ ਜੀ, ਸੁਣਾਓ।
ਅੱਜ ਜਿਹੜਾ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਤਾਪਮਾਨ ਰਿਹਾ ਉਹ ਇੱਦਾਂ ਰਿਹਾ ਰਿਆੜ ਸਾਹਿਬ।
ਹਾਂਜੀ
ਜਲੰਧਰ ਵੱਧ ਤੋਂ ਵੱਧ ਤਾਪਮਾਨ ਚੌਂਤੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਚੌਵੀ ਦਸ਼ਮਲਵ ਪੰਜ।
ਹਾਂਜੀ। ਹੂੰ
ਗੁਰਦਾਸਪੁਰ ਬੱਤੀ ਦਸ਼ਮਲਵ ਪੰਜ ਵੱਧ ਤੋਂ ਵੱਧ ਤੇ ਛੱਬੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਹਾਂਜੀ। ਹੂੰ
ਫਿਰੋਜ਼ਪੁਰ ਚੌਂਤੀ ਦਸ਼ਮਲਵ ਨੌਂ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਛੱਬੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਹੂੰ ਹੂੰ
ਪਟਿਆਲਾ ਚੌਂਤੀ ਦਸ਼ਮਲਵ ਚਾਰ ਵੱਧ ਤੋਂ ਵੱਧ ਤੇ ਛੱਬੀ ਡਿਗਰੀ ਘੱਟ ਤੋਂ ਘੱਟ ਰਿਹਾ ਜੀ।
ਹੂੰ ਹੂੰ
ਅੰਮ੍ਰਿਤਸਰ ਛੱਤੀ ਦਸ਼ਮਲਵ ਇੱਕ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਛੱਬੀ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਹੂੰ ਹੂੰ
ਬਠਿੰਡਾ ਵੱਧ ਤੋਂ ਵੱਧ ਤਾਪਮਾਨ ਅੱਜ ਰਿਹਾ ਜੀ ਬੱਤੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਰਿਹਾ ਛੱਬੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ।
ਹਾਂਜੀ ਹਾਂਜੀ
ਤੇ ਆਉਣ ਵਾਲੇ ਸਮੇਂ ਬਾਰੇ ਰਿਆੜ ਸਾਹਿਬ ਜੋ ਮਹਿਕਮੇ ਵਾਲੇ ਖਬਰ ਭੇਜੀ, ਉਹ ਕਹਿੰਦੇ ਕਿਤੇ ਕਿਤੇ ਹਾਲੇ ਵੀ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ।
ਹੋ ਸਕਦੀ ਹੈ। ਹੂੰ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਤੁਸੀਂ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਦੇਖੋ, ਖੁਸ਼ੀਆਂ ਖੇੜਿਆਂ ਨਾਲ ਤੇ ਆਪਾਂ ਵਸਣਾ ਹੀ ਹੈ, ਪਰ ਉਹਦੇ ਨਾਲ ਨਾਲ ਜਾਗਰੂਕ ਵੀ ਹੋਣਾ। ਸਹਾਇਕ ਧੰਦੇ ਸਾਡੀ ਖੇਤੀਬਾੜੀ ਲਈ ਬਹੁਤ ਹੀ ਜ਼ਰੂਰੀ ਨੇ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਧੰਨਵਾਦ ਜੀ।
ਜੈ ਹਿੰਦ।
ਜੈ।